ਨੀ ਮਾਂ ਸਦਕੇ ਆ ਗਏ ਮੇਰੇ ਲੋਨੇ ਪੋਨੇ। ਠੀਕ ਹੈ ਪੁੱਤ?
ਹਾਂ ਮੰਮੀ।
ਲੈ ਮੈਨੂੰ ਫੜਾ ਦੇ। ਨੀ ਮੇਰੇ ਲੋਨੇ ਪੋਨੇ ਆ ਗਏ ਭਾਈ।
ਮੰਮੀ ਜਮਾ ਤੁਹਾਡੇ ਤੇ ਆ।
ਆਏ ਆਏ। ਜਮਾ ਉਹ ਲੈ, ਉਹ ਦਾਦੀ ਵਰਗਾ ਜਮਾ। ਆ ਜਾਓ।
ਦੇਖ ਲੈ ਕਿੱਦੇ ਦੀ ਕਹਿੰਦੀ ਸੀ ਮਾਂ, ਪੋਤੇ ਦਾ ਮੂੰਹ ਨਹੀਂ ਦਿਖਾਉਂਦੇ ਪੋਤੇ ਦਾ, ਆ ਆ ਗਿਆ ਤੇਰਾ ਪੋਤਾ।
ਬੇ ਪੁੱਤ, ਮੈਨੂੰ ਤਾਂ ਨਾ ਐ ਲੱਗਦਾ ਸੀ ਵੀ ਉਹੀ ਗੱਲ ਆਪਣੇ ਵੀਹ ਬਾਈ ਸਾਲ ਹੋ ਗਏ ਨੇ ਮੈਂ ਵੱਜੇ ਨੂੰ। ਪਤਾ ਮੈਂ ਕਿੱਡੇ ਉਹੀ ਗੱਲ ਗੁਰੂ ਘਰ ਜਾ ਕੇ ਨੱਕ ਰਗੜਿਆ। ਮੈਂ ਤਾਂ ਬਸ ਐਂ ਆਂਦੀ ਸੀ ਵੀ ਜਦੋਂ ਮੇਰਾ ਪੁੱਤ ਕੱਲਾ ਮੇਰੇ ਪੋਤਾ ਹੀ ਹੋ ਜੇ।
ਉਹ ਲੈ ਮਾਂ, ਪੋਤਾ ਹੋਇਆ ਕਿ ਪੋਤੀ ਹੋਈ, ਗੱਲ ਤਾਂ ਇੱਕੋ ਹੀ ਹੁੰਦੀ ਹੈ ਆਖਰ ਨੂੰ।
ਵੇ ਨਾ ਪੁੱਤ, ਮੇਰੀ ਗੱਲ ਸੁਣ, ਆ ਨਾ ਦਸਾਂ ਸਾਲਾਂ 'ਚ ਹੀ ਤੇਰੇ ਬਰਾਬਰ ਦਾ ਰਾਜੂਗਾ। ਮੈਂ ਤਾਂ ਕਹਿੰਦੀ ਐ, ਬਹੁਤ ਸੋਹਣੀ ਸੁਣੀ ਮੇਰੇ ਤਾਂ ਪਰਮਾਤਮਾ ਨੇ। ਮੈਂ ਕਹਿੰਦੀ ਜਿਹੇ ਜੀ ਮੇਰੀ ਸੁਣੀ ਸਭ ਦੀ ਸੁਣੇ ਮਾਲਕ। ਪਤਾ ਮੈਨੂੰ ਢਿੱਡ 'ਚ ਕਿੰਨਾ ਐ ਸੀ ਵੀ ਮੇਰੇ ਸਾਡੇ ਘਰ ਇੱਕ ਤੋਂ ਦੋ ਬਣ ਜਾਣ।
ਕੋਈ ਨਾ, ਜਿਹੜੇ ਚਾਅ ਲਾਡ ਹੈਗੇ ਹੁਣ ਪੂਰੇ ਕਰ ਲਈ ਇਹਦੇ ਨਾਲ।
ਵੇ ਪੁੱਤ, ਹੁਣ ਤਾਂ ਮੈਂ ਵਾਲੇ ਕਰੂੰ, ਹੁਣ ਨੀ ਮੈਨੂੰ ਨੀਂਦ ਨੂੰਦ ਆਉਂਦੀ। ਮੈਂ ਤਾਂ ਤੂੰ ਨਾ ਟੈਨਸ਼ਨ ਨਾ ਲਈ ਪੁੱਤ, ਨਚਿੱਤੀ ਹੋ ਕੇ ਸੌਂ ਜਾ ਕਰੀ। ਮੈਂ ਤਾਂ ਰਾਤ ਨੂੰ ਵੀ ਆਪੇ ਚੱਕ ਲਿਆ ਕਰੂੰਗੀ।
ਕੋਈ ਗੱਲ ਨਹੀਂ ਮੰਮੀ।
ਹਾਂ, ਤਾਂ ਹੀ ਤਾਂ ਆਦੀ ਆ। ਐਂ ਕਰ, ਮੇਰੀ ਗੱਲ ਸੁਣ, ਤੂੰ ਤੂੰ ਇਹਨੂੰ ਬਿੰਦਕ ਫੜ।
ਹਾਂ ਮੰਮੀ।
ਤੇ ਮੈਂ ਨਾ ਨਾ ਤਾਂ ਮੂੰਹ ਮਿੱਠਾ ਕਰਾਉਣੀ ਤੇ ਨਾ ਮੈਂ ਲਿਆਉਣੀ ਆ ਚਾਹ। ਲੁਕੋ ਲਾ, ਠੰਡ ਹੈ ਪੁੱਤ, ਤਾਂ ਵੀ ਠੰਡ ਜੀ ਹੈਗੀ, ਜਵਾਕ ਵਾਲੀ ਠੰਡ ਤਾਂ ਹੈਗੀ ਐ। ਮੈਂ ਲਿਆਉਣੀ ਆ ਚਾਹ ਪਾਣੀ ਕਰਕੇ।
ਕਰ ਲਿਆ ਮਾਂ।
ਲਿਆਉਣੀ ਆ।
ਦੇਖਿਓ ਤੁਸੀਂ ਮੰਮੀ ਕਿੰਨੇ ਖੁਸ਼ ਹੋਏ ਆ ਹਨਾ।
ਸਹੀ ਗੱਲ ਹੈ, ਮਾਂ ਤੋਂ ਤਾਂ ਚਾਅ ਚੱਕਿਆ ਨਹੀਂ ਜਾਣਾ ਹੁਣ।
ਸਹੀ ਗੱਲ ਆ, ਨਾਲੇ ਪੁੱਤ ਦਾ ਚਾਅ ਤਾਂ ਐਵੇਂ ਵੱਖਰਾ ਹੀ ਹੁੰਦਾ ਹੈਗਾ। ਕਹਿ ਤਾਂ ਦਿੰਦੇ ਨੇ ਵੀ ਹਾਂ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਕਰਦਾ।
ਇਹ ਗੱਲ ਤਾਂ ਹੈਗੀ ਹੈ, ਪਰ ਮੇਰਾ ਮੰਨਣਾ ਤਾਂ ਇਹ ਹੈ ਵੀ ਚਾਹੇ ਹੋਵੇ ਮੁੰਡਾ ਚਾਹੇ ਹੋਵੇ ਕੁੜੀ, ਇਹ ਤਾਂ ਕਹਿੰਦੇ ਰੱਬ ਦੀ ਦਿੱਤੀ ਦਾਤ ਹੁੰਦੀ ਹੈ। ਆਪਣੇ ਲਈ ਤਾਂ ਕੁਛ ਵੀ ਮਾੜਾ ਨਹੀਂ ਹੁੰਦਾ, ਚੰਗਾ ਹੀ ਚੰਗਾ ਹੁੰਦਾ ਸਾਰਾ ਕੁਛ।
ਨਹੀਂ, ਤੁਹਾਨੂੰ ਐਵੇਂ ਹੀ ਲੱਗਦਾ। ਭਲਾ ਜੇ ਆਪਣੇ ਕੁੜੀ ਹੁੰਦੀ ਫਿਰ ਕਿਹੜਾ ਮੰਮੀ ਨੇ ਨਿੰਮ ਬੰਨਣਾ ਸੀਗਾ। ਹੁਣ ਮੁੰਡਾ ਹੋਇਆ, ਹੁਣ ਦੇਖਿਓ ਤੁਸੀਂ ਨਿੰਮ ਬੰਨਦੇ ਮੰਮੀ।
ਉਹ ਚੱਲ ਕੋਈ ਨਾ, ਮਾਵਾਂ ਨੂੰ ਤਾਂ ਚਾਅ ਹੁੰਦਾ ਹੀ ਹੈ ਵੀ ਮੇਰੇ ਵੀ ਪੋਤਾ ਹੋਵੇ ਤੇ ਮੈਂ ਉਹਦੇ ਨਾਲ ਖੇਡਾਂ। ਤੇ ਨਾਲੇ ਰਹੀ ਗੱਲ ਸੱਚ ਇੱਕ ਹੋਰ, ਹੁਣ ਨਾ ਮੈਨੂੰ ਰੋਕੀ ਪਾਰਟੀ ਕਰਨ ਤੋਂ ਬਾਅਦ, ਯਾਰ ਦੋਸਤ ਮੇਰੇ ਫੋਨ ਤੇ ਫੋਨ ਕਰੀ ਜਾਂਦੇ।
ਹੂੰ। ਕੋਈ ਗੱਲ ਨਹੀਂ, ਪਾਰਟੀ ਕਰਨ ਤੋਂ ਨਹੀਂ ਰੋਕਦੀ, ਪਰ ਹਾਂ ਜੇ ਪੈਗ ਪੁੱਗ ਚੱਲਿਆ ਫਿਰ ਮੈਂ ਬੋਲੂੰਗੀ ਵੀ।
ਉਹ ਲੈ, ਮੁੰਡਿਆਂ ਦੀ ਹੋਰ ਪਾਰਟੀ ਕਾਹਦੀ ਹੁੰਦੀ ਆ? ਲੱਡੂ ਗੁਲਾਬ ਜਾਮਣਾ ਤਾਂ ਤੁਹਾਡੀ ਹੁੰਦੀ ਆ, ਸਾਡੇ ਤਾਂ ਫਿਰ ਪੈਗ ਸ਼ੈਗ ਹੀ ਚੱਲਦਾ ਹੁੰਦਾ ਪਾਰਟੀ 'ਚ।
ਤੁਹਾਨੂੰ ਮੁੰਡਿਆਂ ਨੂੰ ਨਾ ਬਹਾਨਾ ਚਾਹੀਦਾ, ਦਿਲ ਟੁੱਟ ਜੇ ਤਾਂ ਵੀ ਤਾਂ ਵੀ ਦਾਰੂ ਪੀਣੀ ਆ ਤੁਸੀਂ, ਤੇ ਜੇ ਊਂ ਕੋਈ ਖੁਸ਼ੀ ਵਾਲਾ ਮੌਕਾ ਜੇ ਤਾਂ ਵੀ ਤੁਸੀਂ ਦਾਰੂ ਪੀਣੀ ਆ।
ਉਹ ਇਸ ਬਹਾਨੇ ਪੀ ਤਾਂ ਜਾਂਦੀ ਐ, ਨਾਲੇ ਹੁਣ ਤਾਂ ਖੁਸ਼ੀ ਦੇ ਮਾਰੇ ਪੀਂਦੇ ਹਾਂ, ਹੁਣ ਕਿਹੜਾ ਕੋਈ ਦੁੱਖ ਹੈ।
ਕੋਈ ਨਹੀਂ, ਲਾਸਟ ਟਾਈਮ ਆ, ਪੀ ਲਿਓ, ਪਰ ਅੱਗੇ ਤੋਂ ਨਹੀਂ ਪੀਣ ਦੇਣੀ ਮੈਂ।
ਠੀਕ ਹੈ।
ਚੰਗਾ ਗੁਰੂਆ, ਇੱਕ ਵਾਰੀ ਪੀ ਲੂੰਗਾ, ਫਿਰ ਅੱਗੇ ਤੋਂ ਨਾ ਪੀਵਾਂ।
ਫਿਰ ਤਾਂ ਮੈਂ ਇਹ ਕਿਹਾ ਕਰੂੰਗੀ, ਆ ਤੁਹਾਡਾ ਪੁੱਤ ਬਰਾਬਰ ਦਾ ਹੋ ਗਿਆ, ਹੁਣ ਤਾਂ ਸ਼ਰਮ ਕਰ ਲਓ।
ਸਹੀ ਗੱਲ। ਚੱਲ ਹੁਣ ਤੂੰ ਐਂ ਕਰ, ਮੰਮੀ ਨੂੰ ਕਹਿ ਦੇ ਜਿਹੜੇ ਆਪਦੇ ਚਾਅ ਪੂਰੇ ਕਰਨੇ ਆ, ਜਿਹਨੂੰ ਬੁਲਾਉਣਾ ਹੈਗਾ, ਜਿੱਦਣ ਨਿੰਮ ਬੰਨਾਂਗੇ ਸਾਰਿਆਂ ਨੂੰ ਬੁਲਾ ਲਈ ਕਹਦੇ, ਠੀਕ ਹੈ?
ਠੀਕ ਹੈ,
ਬਾਅਦ ਚ ਕਿਤੇ ਲਾਂਭੇ ਦੇਈ ਜਾ, ਮੇਰਾ ਆਹ ਰਿਸ਼ਤੇਦਾਰ ਰਹਿ ਗਿਆ, ਮੇਰੀ ਭਰਜਾਈ ਰਹਿ ਗਈ, ਮੇਰਾ ਭਰਾ ਰਹਿ ਗਿਆ।
ਕੋਈ ਨਹੀਂ, ਕਹਿ ਦਿੰਦੀ ਆ।
ਓ ਚੁੱਪ ਕਰ ਨਾ ਪੁੱਤ, ਇਹ ਮੇਰੀ ਬੂੰਗੜੀ ਬਾਲੀ ਸਿਆਣੀ ਐ, ਇਹ ਨੀ ਛੋਈ ਨੋਏ ਨੋਏ ਕਰਦੀ ਭਾਈ। ਨਾ ਮੇਰੀ ਗੱਲ ਸੁਣ ਬੂੰਗੜਿਆ, ਉਹ ਛਾਲਿਆ ਕੁੱਤੇ, ਤੇਰੀ ਨਾਨੀ ਨੇ ਤਾਂ ਗੇੜਾ ਹੀ ਨਹੀਂ ਮਾਰਿਆ ਜਮੀ, ਨਾ ਕੋਈ ਨਾਨੀ ਨੇ ਨਾ ਕੋਈ ਮਾਮੇ ਨੇ, ਉਹਨਾਂ ਨੂੰ ਚਾਅ ਹੀ ਨਹੀਂ ਚੜਿਆ ਤੇਰਾ। ਹੂੰ ਜਮੀ ਨਹੀਂ ਆਇਆ, ਪਤਾ ਵੀ ਨਹੀਂ ਲਿਆ ਮੈਨੂੰ ਤਾਂ ਹੀ ਲੱਗਦਾ ਵੀ ਕਿਸੇ ਕੋਲ ਫੋਨ ਫਾਨ ਹੀ ਨਹੀਂ ਆਇਆ ਹੈਗਾ। ਉਹੀ ਗੱਲ, ਮੇਰੇ ਪੋਤੇ ਦਾ ਚਾਅ ਹੀ ਨਹੀਂ ਚੜਿਆ ਕਿਸੇ ਨੂੰ। ਹੂੰ ਉਹ ਬੂੰਗੜਿਆ,
ਨਹੀਂ ਮੰਮੀ।
ਕੁੜ ਗੱਲ ਸੁਣ ਸੱਚ ਮੇਰੀ,
ਹਾਂਜੀ।
ਤੇਰੀ ਮੰਮੀ ਤਾਂ ਆ ਸਕਦੀ ਸੀਗੀ, ਫਿਰ ਉਹ ਕਿ ਮੇਰੇ ਪੋਤੇ ਦਾ ਚਾਅ ਹੀ ਨਹੀਂ ਚੜਿਆ, ਉਹਦੇ ਵੀ ਦੋਤਾ ਹੋਇਆ ਸੀ।
ਨਹੀਂ ਨਹੀਂ ਮੰਮੀ, ਚਾਅ ਕਿਉਂ ਨਹੀਂ ਚੜਿਆ?
ਹਾਂ।
ਚਾਅ ਤਾਂ ਸਾਰਿਆਂ ਨੂੰ ਬਹੁਤ ਚਾਅ ਚੜਿਆ ਗਾ।
ਹੂੰ
ਉਹ ਗੱਲ ਪਤਾ ਕੀ ਆ, ਮੰਮੀ ਦਾ ਨਾ ਗਿੱਟਾ ਉਤਰ ਗਿਆ, ਤਾਂ ਕਰਕੇ ਉਹਨਾਂ ਤੋਂ ਆਇਆ ਨਹੀਂ ਜਾਣਾ। ਉਹਨਾਂ ਨੇ ਫੋਨ ਤਾਂ ਕਰਿਆ ਸੀ।
ਮੇਰੀ ਗੱਲ ਸੁਣ, ਗਿੱਟਾ ਉਤਰਿਆ ਸੀ, ਘਰੇ ਮੋਟਰਸਾਈਕਲ ਉਹਨਾਂ ਦੇ, ਗੱਡੀ ਉਹਨਾਂ ਦੇ, ਕੀ ਗੱਲ ਫਿਰ ਮੇਰੇ ਪੋਤੇ ਦਾ ਚਾਅ ਨਹੀਂ ਸੀ?
ਮੰਮੀ, ਡਾਕਟਰ ਨੇ ਮਨਾ ਕਰਿਆ ਗਾ, ਉਹ ਕਹਿੰਦੇ ਡੋਲ ਪੈ ਜੂਗੀ, ਤਾਂ ਕਰਕੇ ਨਹੀਂ ਆਏ ਹੈਗੇ।
ਗੱਡੀ 'ਚ ਕਾਹਦਾ ਡੋਲ ਪੈ ਜੂ, ਉਹਨੇ ਕਿਹੜਾ ਤੁਰਨਾ ਸੀ, ਉੱਥੋਂ ਮੁੰਡਾ ਚੜਾ ਲੈਂਦਾ, ਲੈ ਕੇ ਆ ਜਾਂਦਾ।
ਕੋਈ ਗੱਲ ਨਹੀਂ ਮੰਮੀ, ਪਰ ਮੰਮੀ ਨੇ ਮੈਨੂੰ ਕਿਹਾ ਸੀ, ਕਹਿੰਦੀ ਕੋਈ ਨਹੀਂ ਤੇਰੇ ਭਾਈ ਨਾਲ ਗੱਲ ਕਰ ਲਈ। ਮੈਂ ਲਾਉਂਦੀ ਆ ਵੀਰੇ ਨੂੰ ਫੋਨ, ਪੁੱਛਦੀ ਆ ਕੀ ਕਹਿੰਦੇ ਆ।
ਨਾਲੇ ਇੱਕ ਗੱਲ ਹੋਰ ਹੈ, ਛੇਤੀ ਫੜਾ ਜਾਣਾ ਪੰਜੀਰੀ, ਬੈਠੀ ਬੈਠੀ ਤਾਂ ਖਾ ਲੇਂਗੀ, ਤੈਨੂੰ ਪਤਾ ਕੰਮ ਧੰਦੇ ਮਸਾਂ ਹੁੰਦੇ ਨੇ, ਹੁਣ ਜਿਹੜੇ ਚਾਰ ਦਿਨ ਦਸ ਦਿਨ ਰੈਸਟ ਕਰਨੀ ਆ ਖਾ ਵੀ ਲਵੇਂਗੀ, ਮੈਂ ਤਾਂ ਕਦੋਂ ਮਰਜ਼ੀ ਰਲਾ ਦਿਆਂ।
ਹਾਂਜੀ ਹਾਂ, ਕੋਈ ਨਹੀਂ ਮੰਮੀ, ਕਰਦੀ ਆ ਮੈਂ ਵੀਰੇ ਨੂੰ ਫੋਨ, ਪੁੱਛਦੀ ਆ ਕਿ ਕਦੋਂ ਆਉਣਗੇ।
ਤੇ ਨਾਲੇ ਰਹੀ ਗੱਲ ਹੋਰ, ਆ ਨਾ ਹੋਵੇ ਵੀ ਕੱਲੀ ਪੰਜੀਰੀ ਲੈ ਕੇ ਆ ਜਾਣ, ਘੱਟੋ ਘੱਟ ਵੀ ਲੱਖ ਦੋ ਲੱਖ ਰੁਪਏ ਲਾ ਕੇ ਵੀ ਜਾਣ। ਹੁਣ ਕਿਹੜਾ ਤੂੰ ਕੇਰਾਂ ਦੁਬਾਰੇ ਬਸ ਕੇਸ ਕਰ ਲੇਂਗੀ, ਮੁੰਡਾ ਹੋ ਗਿਆ ਹੁਣ ਕੌਣ ਜਾਂਦੀ ਆ ਮੁੜ ਕੇ।
ਕੋਈ ਹਾਂਜੀ।
ਹਾਂ ਆ ਨਾ ਹੋਵੇ ਵੀ ਕਿਤੇ ਵੀ ਇੱਥੇ ਚਾਰ ਕੱਪੜੇ ਲੈ ਕੇ ਆ ਜਾਣ।
ਨਾ ਕੋਈ ਗੱਲ ਨਹੀਂ,
ਮੇਰੇ ਪੋਤੇ ਨੂੰ ਤਾਂ ਕੜਾ ਚਾਹੀਦਾ
ਕੋਈ ਗੱਲ ਨਹੀਂ ਮੰਮੀ, ਕਹਿ ਦੂੰਗੀ ਫੋਨ ਲਾ ਕੇ ਮੈਂ।
ਤੇ ਤੈਨੂੰ ਚਾਹੀਦੇ ਟਾਊਸ, ਐਡਾ ਰਾਤ ਦੁਬਾਰਾ ਘਰ ਹੈ।
ਮੰਮੀ, ਮੈਂ ਟੌਪਸ ਕੀ ਕਰਨੇ ਨੇਗੇ, ਜਿਹੜੇ ਪਹਿਲਾਂ ਤੁਸੀਂ ਵਿਆਹ ਵੇਲੇ ਪਾਏ ਸੀ ਉਹ ਵੀ ਅਲਮਾਰੀ 'ਚ ਹੀ ਸਾਂਭੇ ਪਏ ਨੇ।
ਕਾਮੜੀਏ ਮੇਰੀ ਗੱਲ ਸੁਣ, ਜਦੋਂ ਸਰੀਕਾ ਕਬੀਲਾ ਪੰਜੀਰੀ ਦੇਖੂਗਾ ਅਗਲਾ ਨਾਲ ਟੂਮ ਵੀ ਚਾਹੀਦੀ ਹੈ।
ਜਿਹੜੀ ਸਾਂਭੀ ਪਈ ਮੰਮੀ ਉਹੀ ਕੱਢ ਕੇ ਦਿਖਾ ਦਾਂਗੇ ਆਪਾਂ, ਉਹ ਕਿਹੜਾ ਬਾਹਲਿਆਂ ਨੇ ਦੇਖੇ ਆ।
ਇੰਨੀ ਮਿਹਨਤ ਵੀ ਨਾ ਕਰਾ ਉਹਨਾਂ ਦੀ। ਮੇਰੀ ਗੱਲ ਸੁਣ, ਕੇਸ ਕਰਾਉਣ ਵੇਲੇ ਤਾਂ ਉਹਨਾਂ ਤੋਂ ਮਾਂ ਪੁੱਤਾਂ ਤੋਂ ਇੱਕ ਵਾਰੀ ਵੀ ਨਹੀਂ ਸਰਿਆ ਵੀ ਅਸੀਂ ਲੈ ਜਾਂਦੇ ਆ। ਮੇਰੇ ਪੁੱਤ ਨਹੀਂ ਲਾਇਆ ਸਾਰੇ ਪੈਸੇ।
ਮੰਮੀ, ਅੱਜ ਕੱਲ੍ਹ ਕੌਣ ਪੇਕਿਆਂ ਨੂੰ ਓੜਦਾ ਵੀ ਹਾਂ ਪੇਕੇ ਆ ਕੇ ਕਰਾਉਣ।
ਫਿਰ ਪੰਜੀਰੀ ਵੇਲੇ ਨਾ ਨਾ ਸੋਚ, ਉਹ ਵੀ ਤੂੰ ਕਹੇ ਉਹਨੂੰ, ਤੈਨੂੰ ਟੌਪਸ ਮੇਰੇ ਪੋਤੇ ਨੂੰ ਕੜਾ ਤੇ ਲੀੜਾ ਕੱਪੜਾ ਪੂਰਾ ਏ ਟੌਪ ਦਾ ਆਵੇ, ਜਿਹੜਾ ਮੇਰਾ ਸਰੀਕਾ ਖੜਾ ਦੇਖੇ। ਆ ਨਾ ਹੋਵੇ ਵੀ ਕਿਤੇ ਲੀਰਾਂ ਚੱਕ ਲਿਆਵੇ ਚਾਰ।
ਨਹੀਂ ਮੰਮੀ, ਕਹਿੰਨੀ ਆ ਮੈਂ ਫੋਨ ਲਾ ਕੇ।
ਕਹੀਦੀ ਲਾ ਕੇ ਲੈ ਫੜ ਹੁਣ ਇਹਨੂੰ ਦਸ ਕੁ ਮਿੰਟ, ਮੈਂ ਮਾੜਾ ਜਿਹਾ ਦੁੱਧ ਦੱਧ ਧਰਿਆ ਪਿਆ ਤੌੜੀ ਚ, ਉਹ ਲੋਟ ਕਰਿਆ ਮੈਂ।
ਠੀਕ ਆ।
ਲੁਕੋ ਲੈ ਇਹਨੂੰ ਮਾੜਾ ਜਿਹਾ, ਠੰਡ ਹੈਗੀ।
ਹਾਂਜੀ। ਲੈ ਦੱਸ, ਆਹ ਕੀ ਗੱਲ ਬਣੀ? ਵੀ ਦੱਸ ਮੇਰੇ ਪੇਕਿਆਂ ਨੂੰ ਕਿਹੜਾ ਚਾਅ ਨਹੀਂ ਚੜਿਆ ਹੈਗਾ? ਆਖਰ ਨੂੰ ਉਹਨਾਂ ਦਾ ਵੀ ਤਾਂ ਦੋਹਤਾ ਹੀ ਹੈ ਇਹ। ਪਤਾ ਨਹੀਂ ਮੰਮੀ ਨੂੰ ਇਹੋ ਜਿਹੀਆਂ ਗੱਲਾਂ ਕੌਣ ਸਿਖਾ ਦਿੰਦਾ। ਬਸ ਮੰਮੀ ਬੋਲਣ ਲੱਗੇ ਵੀ ਨਹੀਂ ਦੇਖਦੇ ਹੈਗੇ ਵੀ ਜਿਹੋ ਜਿਹੇ ਸ਼ਬਦ ਮੈਂ ਬੋਲਦੀ ਆ, ਅਗਲੇ ਦੇ ਦਿਲ ਤੇ ਪਤਾ ਨਹੀਂ ਕਿਵੇਂ ਲੱਗਣਗੇ ਉਹ। ਕੋਈ ਗੱਲ ਨਹੀਂ, ਕਰ ਲੈਂਦੀ ਹਾਂ ਮੈਂ ਆਪਦੇ ਭਰਾ ਨੂੰ ਫੋਨ, ਕਹਿ ਦਿੰਦੀ ਹਾਂ ਵੀਰੇ ਨੂੰ ਵੀ ਵੀਰੇ ਆ ਜਾ। ਹੈਲੋ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰਾ, ਕੀ ਹਾਲ ਆ?
ਠੀਕ ਹੈ ਠੀਕ ਹੈ, ਤੂੰ ਦੱਸ।
ਹਾਂ, ਮੈਂ ਵੀ ਵਧੀਆ।
ਹੋਰ ਜਵਾਕ ਠੀਕ ਹੈ ਤੇਰਾ?
ਹਾਂ ਹਾਂ ਠੀਕ ਆ। ਮੈਂ ਤਾਂ ਐਂ ਕਹਿੰਦੀ ਸੀ ਵੀਰੇ ਆ ਜਾ, ਨਾਲੇ ਜਵਾਕ ਦੇਖ ਜਾਂਦਾ, ਨਾਲੇ ਪੰਜੀਰੀ ਲਿਆਉਂਦਾ।
ਹਾਂ। ਉਹ ਕੋਈ ਨਾ, ਅੱਜ ਹੀ ਆ ਜਾਂਦੇ ਹਾਂ ਅਸੀਂ। ਤੇ ਪੰਜੀਰੀ ਪੰਜੂਰੀ ਤਾਂ ਬੇਬੇ ਨੇ ਤਿਆਰ ਕਰ ਰੱਖੀ ਹੈਗੀ।
ਤੇ ਹੋਰ ਵੀਰੇ ਤੁਸੀਂ? ਅੱਛਾ, ਹੋਈ ਸੀ ਮੇਰੀ ਮੰਮੀ ਨਾਲ ਗੱਲ, ਮੰਮੀ ਕਹਿੰਦੇ ਮੇਰਾ ਗਿੱਟਾ ਉਤਰਿਆ ਹੋਇਆ, ਫਿਰ ਤੂੰ ਆਇਆ ਨਹੀਂ ਜਾਣਾ, ਤੇਰੇ ਵੀਰੇ ਨੂੰ ਭੇਜੂਗੀ।
ਹਾਂ। ਕੋਈ ਨਾ, ਮੈਂ ਹੀ ਆਉਂਦਾ ਗਾ, ਮੈਂ ਹੀ ਆਊਂਗਾ ਤੇ ਹੋਰ ਤਾਂ ਆਇਆ ਨਹੀਂ ਜਾਣਾ ਫਿਰ ਕਿਸੇ ਤੋਂ।
ਚੱਲ ਵੀਰੇ, ਫਿਰ ਤੂੰ ਯਾਦ ਨਾਲ ਆ ਜੀ ਚੰਗਾ।
ਠੀਕ ਹੈ ਠੀਕ ਹੈ।
ਚੰਗਾ ਵੀਰੇ।
ਲੈ ਵਿਚਾਰੀ ਇਹ ਵੀ ਨਾ ਬੜਾ ਉਹ ਕਰਦੀ ਹੈ। ਚੱਲ ਕੋਈ ਨਾ, ਜਾਂਦੇ ਹਾਂ ਅੱਜ।
ਨੇਹਾ, ਤੂੰ ਇੱਥੇ ਕੀ ਕਰ ਰਹੀ ਹੈ?
ਹਾਂਜੀ। ਕੁਛ ਨਹੀਂ, ਬਸ ਸਬਜ਼ੀ ਬਣਾਉਣ ਲੱਗੀ ਸੀ।
ਸਬਜ਼ੀ ਬਣਾਉਣ ਲੱਗੀ ਸੀ। ਆਪਦੀ ਸਿਹਤ ਤਾਂ ਦੇਖ ਲੈ ਪਹਿਲਾਂ ਤੂੰ, ਚਾਰ ਦਿਨ ਟਿਕ ਕੇ ਨਹੀਂ ਪਿਆ ਜਾਂਦਾ। ਮੰਮੀ ਨੇ ਬਣਾ ਲੈਣੀ ਸੀ।
ਫਿਰ ਕੀ ਹੋ ਗਿਆ? ਕੋਈ ਨਹੀਂ, ਮੇਰਾ ਆਪਦਾ ਹੀ ਜੀ ਕਰਦਾ ਸੀ ਕੰਮ ਕਰਨ ਨੂੰ।
ਓਏ ਆਥਣ ਨੂੰ ਕਹਿ ਦੇਂਗੀ ਮੈਨੂੰ ਡਾਕਟਰ ਦੇ ਚੱਕ ਕੇ ਲੈ ਕੇ ਜਾਓ, ਕਰਦਾ ਸੀ ਤੇਰਾ ਜੀ ਨਾ। ਚਾਰ ਦਿਨ ਨੂੰ ਫਿਰ ਬਣਾਉਣ ਤੇ ਹੀ ਬਣਾਈ ਜਾਇਆ ਕਰੀ, ਹਜੇ ਆਰਾਮ ਕਰ ਲੈ ਥੋੜੇ ਦਿਨ ਤੋਂ।
ਨਹੀਂ ਨਹੀਂ ਕਹਿੰਦੀ ਹੈਗੀ ਤੁਹਾਨੂੰ, ਕੋਈ ਨਹੀਂ, ਨਾ ਲੈ ਕੇ ਜਾਇਓ।
ਓਏ ਗੱਲ ਕਹਿਣ ਨਾ ਕਹਿਣ ਦੀ ਨਹੀਂ ਹੈਗੀ, ਮੈਂ ਕਿਹੜਾ ਲੈ ਕੇ ਨਹੀਂ ਜਾਊਂਗਾ, ਪਰ ਆਪਦੀ ਸਿਹਤ ਦਾ ਧਿਆਨ ਤਾਂ ਰੱਖ ਸਕਦੀ ਹੈ ਨਾ, ਬਾਅਦ ਚ ਤੈਨੂੰ ਦਿੱਕਤਾਂ ਆਉਣਗੀਆਂ। ਜਿਹੜਾ ਆਰਾਮ ਕਰ ਲੇਂਗੀ ਚੰਗੀ ਰਹੇਗੀ।
ਹੁਣ ਕੱਲੇ ਮੰਮੀ ਨੂੰ ਕਿਹੜਾ ਸੁੱਖਿਆ ਹੋਇਆਗਾ ਵੀ ਸਾਰਾ ਕੰਮ ਮੰਮੀ ਨੇ ਹੀ ਕਰਨਾ? ਮੰਮੀ ਤੋਂ ਨਹੀਂ ਹੁੰਦਾ ਹੈਗਾ।
ਉਹ ਫਿਰ ਮੈਨੂੰ ਦੱਸੋ ਨਾ, ਮੈਂ ਕੰਮ ਵਾਲੀ ਪੁੱਛਿਆ ਹੋਣਾਗਾ ਕੋਈ ਦੋ ਚਾਰ ਹਜ਼ਾਰ ਦੇ ਦਿਆਂਗੇ ਉਹਨੂੰ।
ਵਾਧੂ ਵਾਧੂ ਦਾ ਖਰਚਾ ਖੜਾ ਕਰਨਾ ਹੈਗਾ, ਪਹਿਲਾਂ ਮੇਰੇ ਤੇ ਇੰਨਾ ਖਰਚਾ ਹੋ ਕੇ ਹਟਿਆ ਹੈਗਾ।
ਉਹਨੂੰ ਦੋ ਚਾਰ ਹਜ਼ਾਰ ਦੇਵਾਂਗੇ, ਤੈਨੂੰ ਕੋਈ ਰੋਗ ਲੱਗ ਗਿਆ ਨਾ, ਤੇਰੇ ਤੇ ਪੰਜਾਹ ਹਜ਼ਾਰ ਰੁਪਇਆ ਆਰਾਮ ਮਾਮੂਲੀ ਗੱਲ ਹੀ ਹੈ। ਨਾਲੇ ਸਾਰੀ ਉਮਰ ਸਰੀਰ ਨਹੀਂ ਤੇਰਾ ਹੋ ਜਾ ਮੰਨ, ਬਾਅਦ ਚ ਕਹੀ ਜਾਇਆ ਕਰੇਂਗੀ ਆ ਚਾਰ ਸਾਲਾਂ ਨੂੰ ਮੇਰੇ ਗੋਡੇ ਦੁਖਦੇ ਆ, ਮੋਢੇ ਦੁਖਦੇ ਆ।
ਅੱਛਾ, ਤੁਸੀਂ ਇਹ ਸਲਾਹ ਨਾ ਮੰਮੀ ਨੂੰ ਦਿਓ ਫਿਰ ਜਾ ਕੇ, ਠੀਕ ਆ?
ਕਿਉਂ?
ਕਿਉਂ ਦਾ ਕੀ ਮਤਲਬ ਆ? ਮੰਮੀ ਕਹਿਣ ਲੱਗ ਗਈ, ਕਹਿੰਦੇ ਭਾਈ ਮੇਰੇ ਤੋਂ ਇਕੱਲੀ ਤੋਂ ਕੰਮ ਹੁੰਦਾ ਨਹੀਂ ਹੈਗਾ, ਵੀ ਤੂੰ ਕੰਮ ਕੁੰਮ ਕਰਿਆ ਕਰ। ਉੱਤੋਂ ਹੁਣ ਵੀਰੇ ਨੂੰ ਕਹੀ ਜਾਂਦੇ ਆ ਅਖੇ ਵੀ ਪੰਜੀਰੀ ਪੰਜੂਰੀ ਲੈ ਕੇ ਆਵੇ, ਲੱਖ ਸਵਾ ਲੱਖ ਰੁਪਏ ਨਾਲ ਲੈ ਕੇ ਆਵੇ।
ਕੀ ਲੈ ਕੇ ਆਵੇ? ਲੱਖ ਸਵਾ ਲੱਖ? ਕੀ ਗੱਲ ਕਾਹਦਾ?
ਬਸ ਕਹਿੰਦੇ ਪੰਜੀਰੀ ਤਾਂ ਹੀ ਆਉਂਦੀ ਆ ਸਾਨੂੰ, ਮੈਨੂੰ ਤਾਂ ਹੁਣ ਪਤਾ ਨਹੀਂ ਹੈਗਾ, ਸਾਡੇ ਤਾਂ ਐ ਆਈ ਨਹੀਂ ਹੈਗੀ। ਮੰਮੀ ਕਹਿੰਦੀ
ਇਹ ਤਾਂ ਮੈਂ ਪਹਿਲੀ ਵਾਰੀ ਸੁਣਨ ਲੱਗਿਆ, ਅਗੇ ਲੱਖ ਸਵਾ ਲੱਖ ਰੁਪਏ ਨਾਲ ਲੈ ਕੇ ਆਵੇ। ਅਗਲਾ ਕੋਈ ਪੰਜੀਰੀ ਲਿਆਵੇ, ਕੋਈ ਦੋ ਕਿਲੋ ਘਿਓ ਲਾ ਲਿਆਵੇ, ਉਹੀ ਬਹੁਤ ਹੁੰਦਾ ਹੈਗਾ। ਰੁਪਈਏ ਆਪਾਂ ਨੇ ਕੀ ਕਰਨੇ ਹੈਗੇ?
ਮੰਮੀ ਕਹਿੰਦੀ ਕੜਾ ਕੁੜਾ ਵੀ ਪਾਉਂਦੇ ਹੁੰਦੇ ਨੇ, ਤੁਹਾਡੇ ਰਿਵਾਜ ਚੱਲਦਾ ਇਹ?
ਕੋਈ ਰਿਵਾਜ ਰਬੂਜ ਨਹੀਂ ਚੱਲਦਾ, ਐਵੇਂ ਹੀ ਕਹਦਾ ਤੈਨੂੰ ਮਾਰਤੀ ਮਾਂ ਨੇ ਤਾਂ ਭਕਾਈ।
ਲੈ।
ਤੇ ਨਾਲੇ ਤੈਨੂੰ ਫੋਨ ਲਾ ਕੇ ਕਹਿ ਦੀ ਸਣੀ ਨੂੰ, ਕਹਦੇ ਕੁਛ ਨਾ ਲੈ ਕੇ ਆਈ, ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ। ਜੇ ਦੋ ਕਿਲੋ ਘਿਓ ਲਾ ਕੇ ਦੇਣਾ ਤਾਂ ਠੀਕ ਹੈ, ਨਹੀਂ ਉਹ ਵੀ ਆਪੇ ਲਾ ਲਾਂਗੇ ਆਪਾਂ ਤਾਂ।
ਨਾ ਨਾ ਨਾ, ਮੈਂ ਨਹੀਂ ਕਹਿੰਦੀ ਹੈਗੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਮੰਮੀ ਦੇ ਸੁਭਾਅ ਦਾ, ਐਵੇਂ ਸਾਰੀ ਗੱਲ ਮੁੜ ਕੇ ਮੇਰੇ ਤੇ ਆ ਜਾਣੀ ਆ, ਮੇਰੇ ਤੋਂ ਨਹੀਂ ਲੜਿਆ ਜਾਂਦਾ।
ਕੋਈ ਤੇਰੇ ਤੇ ਨਹੀਂ ਗੱਲ ਆਉਣ ਲੱਗੀ, ਮਾਂ ਨੂੰ ਤਾਂ ਮੈਂ ਆਪੇ ਸਮਝਾ ਲੂੰਗਾ। ਅਕੇਲਾ ਲੱਖ ਸਵਾ ਲੱਖ ਰੁਪਈਆ ਲੈ ਕੇ ਆਵੇ, ਕੀ ਗੱਲ?
ਚੱਲ ਕੋਈ ਨਹੀਂ, ਤੁਹਾਡੇ ਰਿਵਾਜ ਚੱਲਦੇ ਹੋਣਗੇ, ਐਵੇਂ ਤੁਸੀਂ ਨਾ ਮੰਮੀ ਨਾਲ ਲੜ ਪਿਓ, ਮੁੜ ਕੇ ਮੰਮੀ ਨੇ ਕਹਿਣਾ ਵੀ ਤੂੰ ਕਿਹਾ ਹੋਊਗਾ ਪ੍ਰਗਟ ਨੂੰ, ਸਾਰੀ ਗੱਲ ਮੇਰੇ ਤੇ ਆ ਜਾਣੀ ਆ।
ਓਏ ਨਾ ਨਾ, ਆਪਣੇ ਕੋਈ ਰਿਵਾਜ ਨਹੀਂ ਹੈਗਾ ਇਹੋ ਜਿਹਾ। ਮਾਂ ਨੇ ਤਾਂ ਉਹੀ ਕਹਿਤਾ ਹੋਊਗਾ, ਆਪਾਂ ਅਗਲੇ ਨੂੰ ਥੋੜੀ ਸੂਲੀ ਤੇ ਚਾੜਨਾ ਹੈਗਾ। ਉਧਰ ਤਾਂ ਮਾਂ ਪਈ ਹੈਗੀ, ਉਹਦੇ ਤੇ ਦਵਾਈ ਵਾਸਤੇ ਰੁਪਈਏ ਲੱਗੀ ਜਾਂਦੇ ਹੈਗੇ, ਉਦੋਂ ਤੋਂ ਆਪਣਾ ਇੰਨੇ ਰੁਪਈਏ ਮੰਗਦੇ ਚੰਗੇ ਲੱਗਦੇ ਆ ਨਾ ਤਾਂ। ਨਾਲੇ ਇਹ ਕਿੱਥੇ ਲਿਖਿਆ ਹੁੰਦਾ ਹੈਗਾ ਵੀ ਨਾਲੇ ਤਾਂ ਉਹਨਾਂ ਨੇ ਕੁੜੀ ਦਿੱਤੀ ਹੈ, ਗਾਹਾਂ ਪੰਜੀਰੀ ਤੇ ਖਰਚਾ ਕਰਨਗੇ, ਉੱਤੋਂ ਸਵਾ ਲੱਖ ਰੁਪਈਆ ਹੋਰ ਦੇ ਕੇ ਜਾਣ। ਵਿਆਹ ਵੇਲੇ ਥੋੜਾ ਖਰਚਾ ਕੀਤਾ ਸੀ ਉਹਨਾਂ ਨੇ, ਕਿਹੜੀ ਚੀਜ਼ ਦੀ ਘਾਟ ਛੱਡੀ ਸੀ?
ਫਿਰ ਇਹ ਗੱਲ ਤੁਸੀਂ ਤਾਂ ਸਮਝਦੇ ਹੋ, ਹੁਣ ਮੰਮੀ ਨਹੀਂ ਸਮਝਦੇ ਹੈਗੇ, ਫਿਰ ਮੈਂ ਕੀ ਕਰਾਂ?
ਤੇ ਜੇ ਮਾਂ ਨੂੰ ਆਪਾਂ ਕਹਾਂਗੇ ਫੇਰ ਹੀ ਸਮਝੂਗੀ ਉਹ। ਹੁਣ ਆ ਤੂੰ ਤਾਂ ਮੈਨੂੰ ਆਹ ਗੱਲ ਕਹਿੰਦੀ ਹੈ ਕਿ ਉਹਨੂੰ ਕਹਿਣਾ ਨਹੀਂ, ਮੇਰੇ ਤੇ ਗੱਲ ਆ ਜੂਗੀ, ਤੇ ਫਿਰ ਉਹਨੂੰ ਬਿਨਾਂ ਕਹੇ ਤੋਂ ਤਾਂ ਉਹਨੂੰ ਵੀ ਨਹੀਂ ਸਮਝ ਲੱਗਣੀ।
ਚੱਲ ਦੇਖ ਲਓ ਫਿਰ ਜਿਵੇਂ ਸਹੀ ਲੱਗਦਾ, ਬਸ ਮੰਮੀ ਮੇਰੇ ਨਾਲ ਨਾ ਲੜਨ, ਕਿਉਂਕਿ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਵੀ ਮੈਂ ਬੈਠ ਕੇ ਆਡੇ ਲਾਵਾਂ।
ਤੈਨੂੰ ਕੁਛ ਲੜਨ ਦੀ ਲੋੜ ਨਹੀਂ ਹੈਗੀ, ਬੋਲਣ ਦੀ ਲੋੜ ਨਹੀਂ ਹੈਗੀ, ਮੈਂ ਕਰਦਾ ਮਾਂ ਨਾਲ ਗੱਲ। ਤੇ ਨਾਲ ਤੂੰ ਬੰਦਿਆਂ ਵਾਂਗੂ ਜਾ ਕੇ ਉੱਥੇ ਆਰਾਮ ਕਰ ਲੈ, ਜਵਾਕ ਕੋਲੇ ਬੈਠੀ ਰਿਹਾ ਕਰ, ਇੱਥੇ ਚੁੱਲ੍ਹੇ ਚੌਕੇ ਤੇ ਆਉਣ ਦੀ ਲੋੜ ਨਹੀਂ ਹੈਗੀ ਤੈਨੂੰ।
ਤੇ ਕੰਮ ਕੌਣ ਕਰੂਗਾ?
ਉਹ ਕੰਮ ਕੋਈ ਨਾ ਮਾਂ ਕਰ ਲੂਗੀ ਆਪੇ।
ਨਹੀਂ ਹੁੰਦਾ ਹੈਗਾ ਮੰਮੀ ਤੋਂ।
ਉਹ ਮੈਂ ਬੁੜੀ ਪੁੱਛਿਆ ਹੋਣਾ ਕੋਈ ਕੰਮ ਵਾਲੀ।
ਉਹ ਵੀ ਤੁਸੀਂ ਮੰਮੀ ਨਾਲ ਗੱਲ ਕਰ ਲਓ ਫਿਰ।
ਕੋਈ ਨਾ, ਮੈਂ ਕਰਦਾ ਮਾਂ ਨਾਲ ਗੱਲ।
ਤੁਸੀਂ ਤਾਂ ਕਹਿਤਾ ਵੀ ਮੈਂ ਕਰਦਾ ਗੱਲ, ਆ ਹੁਣ ਜੇ ਤੁਸੀਂ ਜਾ ਕੇ ਕਹਿ ਵੀ ਦਿੱਤਾ, ਐ ਨਹੀਂ ਪਤਾ ਮੰਮੀ ਮੇਰੇ ਕੋਲੇ ਆ ਜਾਣ ਵੀ ਤੂੰ ਮੇਰੇ ਪੁੱਤ ਨੂੰ ਲੂਤੀਆਂ ਲਾਉਣੀ ਆ। ਮੈਂ ਤਾਂ ਦਾਲਦਾਰੀ ਦਿੰਦੀ ਆ।
ਮਾਂ।
ਹਾਂ।
ਤੂੰ ਮੈਨੂੰ ਐਂ ਦੱਸ, ਤੂੰ ਨੇਹਾ ਨੂੰ ਕਿਉਂ ਬਾਹਰ ਤੋਂ ਲਾ ਰੱਖਿਆ ਕੰਮ ਧੰਦੇ ਤੇ?
ਹਾਂ। ਵੀਹ ਦਿਨਾਂ ਦਾ ਹੋ ਗਿਆ। ਕੰਮ ਕਰਨ ਨੂੰ ਫਿਰ ਕੀ ਹੁੰਦਾ, ਮਾੜਾ ਜਿਹਾ ਖੜੀ ਨੇ ਤੜਕਾ ਹੀ ਪਾਉਣਾ ਸੀ ਦਾਲ 'ਚ।
ਫੇਰ ਕੀ ਗੱਲ ਹੋ ਗਈ ਜੇ ਵੀਹ ਦਿਨਾਂ ਦਾ ਹੋ ਗਿਆ? ਐਵੇਂ ਤਾਂ ਦੇਖ ਲਾਂ ਤੂੰ, ਉਹਨੇ ਖਾਧਾ ਵੀ ਕੀ ਅਜੇ ਤੱਕ? ਕੋਈ ਖੁਰਾਕ ਉਹਨੇ ਨਹੀਂ ਖਾਧੀ ਗੀ। ਕੱਲ ਨੂੰ ਗੋਡ ਗੱਡ ਕੱਲ ਨੂੰ ਹੱਡ ਗੋਡੇ ਮੋਢੇ ਦੁਖਣ ਲੱਗ ਜਾਣਗੇ ਉਹਦੇ।
ਅੱਛਾ, ਬਾਹਲੀ ਬਹੂ ਦਾ ਮੈਂ ਹੱਥੀਂ ਆ ਗਿਆ, ਭਰਤੇ ਕੰਨ ਤੇਰੇ।
ਉਹ ਪਰਤੇ ਨਹੀਂ ਮਾਂ, ਏਦੂ ਬਾਅਦ ਚ ਤੂੰ ਹੀ ਆਖਿਆ ਕਰੇਂਗੀ ਜਦੋਂ ਸਿਰ ਬੰਨ ਕੇ ਪੈਣ ਲੱਗ ਗਈ ਜਾਂ ਕਹਿਣ ਲੱਗ ਗਈ ਮੇਰੇ ਹੱਡ ਪੈਰ ਦੁਖਦੇ ਨੇ। ਮੈਂ ਤਾਂ ਐਂ ਕਿ ਚਾਰ ਦਿਨਾਂ ਨਾਲ ਹੁਣ ਕੀ ਹੋਣ ਲੱਗਿਆ ਹੈਗਾ।
ਮੇਰੇ ਵੀ ਦੋ ਤਿੰਨ ਜਾਪੇ ਹੋਏ ਨੇ, ਮੇਰੇ ਤਾਂ ਕੁਛ ਦੁਖਦਾ ਨਾ, ਕੋਈ ਗੋਡਾ ਨਾ ਮੋਢਾ ਨਾ ਕੋਈ ਕੰਨ।
ਉਹ ਤੇਰੇ ਵੇਲੇ ਮਾਂ ਤੇਰੇ ਕੋਲੇ ਕੋਈ ਹੈ ਹੀ ਨਹੀਂ ਸੀਗਾ, ਹੁਣ ਤੂੰ ਤਾਂ ਹੈਗੀ ਆ ਨਾ ਉਹਦੇ ਕੋਲੇ।
ਉਸ ਕੰਮ ਨਾਲ ਨਾ ਕੁਛ ਨਹੀਂ ਹੁੰਦਾ। ਜੇ ਮਾੜਾ ਜਿਹਾ, ਮੈਂ ਤਾਂ ਉਹਨੂੰ ਇਹੀ ਆਖਿਆ, ਮੈਂ ਕਿਹਾ ਮਾੜਾ ਜਿਹਾ ਦਾਲ ਚ ਤੜਕਾ ਪਾਇਆ ਭੋਰਾ ਕੁ, ਮੈਂ ਪਾਉਣਾ ਭੁੱਲ ਗਈ। ਹੋਰ ਉਹਨੂੰ ਮੈਂ ਕਿਹੜੀ ਕੋਈ ਕੰਮ ਕਹੀ ਤੇ ਵੀ ਮੈਂ ਉਹਨੇ ਕੋ- ਕੋਈ ਮੈਂ ਗੋਹੇ ਦੇ ਬੱਠਲ ਚਕਾ ਤੇ।
ਉਹ ਗੱਲ ਮਾਂ ਗੋਹੇ ਦੇ ਬੱਠਲਾਂ ਦੀ ਨਹੀਂ ਹੈਗੀ, ਗੱਲ ਤਾਂ ਐ ਹੈਗੀ ਵੀ ਉਹ ਜਵਾਕ ਹਜੇ ਨਿਆਣਾ ਹੈਗਾ, ਉਹ ਆਪ ਕੰਮ ਧੰਦਾ ਕਰਦੀ ਫਿਰਦੀ ਹੈ, ਤੂੰ ਇੱਥੇ ਬੈਠੀ ਹੈ, ਜੇ ਨਾ ਜਾਣੀ ਜਵਾਕ ਥੱਲੇ ਡਿੱਗ ਜੇ ਫੇਰ।
ਉਹ ਹਜੇ ਇੱਕੀ ਦਿਨਾਂ ਦਾ ਕਿਵੇਂ ਟਿਕ ਜੂ? ਹਜੇ ਉਹ ਸੁੱਤਾ ਪਿਆ ਸੀ।
ਤੇ ਨਾਲੇ ਇਹ ਜਿਹੜੀਆਂ ਬ- ਤੂੰ ਜਨਾਨੀਆਂ ਦੀ ਗੱਲ ਕਰਦੀ ਹੁੰਦੀ ਹੈ ਵੀ ਇੱਥੇ ਆਸ ਗੁਆਂਢ ਦੀਆਂ ਕੀ ਕਹਿਣਗੀਆਂ, ਤੇ ਉਹੀ ਜੇ ਹੁਣ ਉਹਨੂੰ ਕੰਮ ਧੰਦੇ ਕਰਦੇ ਦੇਖਣਗੇ ਉਦੋਂ ਨੀ ਤੈਨੂੰ ਕਹਿਣਗੀਆਂ ਵੀ ਤੂੰ ਉਹਨੂੰ ਕੰਮ ਤੇ ਲਾ ਵੀ ਲਿਆ।
ਵੀ ਬ- ਬਸ ਮੈਂ ਆਈ, ਮੇਰੀ ਤਾਂ ਨਹੀਂ ਮੈਂ ਹੱਥ ਕਰਾਉਣੀ, ਬਹੂ ਦਾ ਮਿੰਟ ਚ ਬਣ ਕੇ ਬਹਿ ਗਿਆ।
ਉਹ ਮੈਂ ਆਤਮਾ ਮੈਂ ਕਿਸੇ ਦੀ ਨਹੀਂ ਕਰਾਉਣ ਲੱਗਿਆ, ਉਹਨੇ ਕਿਹੜਾ ਕੋਈ ਗਲਤ ਕੰਮ ਕੀਤਾ ਹੈਗਾ ਵੀ ਮੈਂ ਤੇਰੀ ਹਿਮਾਇਤ ਕਰਾਵਾਂ ਤੇ ਉਹਨੂੰ ਮਾੜਾ ਕਹਾਂ। ਜਿਹੜੀ ਗੱਲ ਹੈਗੀ ਆ ਸਾਹਮਣੇ ਮੈਂ ਤਾਂ ਉਹ ਕਹਿਣਾ। ਨਾਲੇ ਇੱਕ ਗੱਲ ਹੋਰ, ਤੂੰ ਨੇਹਾ ਨੂੰ ਕੀ ਕਿਹਾ ਸੀ ਵੀ ਆਪਦੇ ਭਰਾ ਨੂੰ ਕਹਿ ਦੀ ਉਹ ਪੰਜੀਰੀ ਲੈ ਕੇ ਆਊ ਤੇ ਨਾਲ ਲੱਖ ਸਵਾ ਲੱਖ ਰੁਪਈਆ ਲੈ ਕੇ ਆਊ।
ਹਾਂ।
ਹੈਂ ਕੀ ਗੱਲ?
ਹਾਂ, ਮੈਂ ਆਖਿਆ, ਮੈਂ ਕਿਹਾ ਮੁੱਕਰੀ ਆ।
ਕਾਹਦੇ ਪੈਸੇ ਲੈਣੇ ਨੇ ਆਪਾਂ?
ਮੇਰੀ ਗੱਲ ਸੁਣ, ਇੱਕ ਜਵਾਕ ਹੋ ਗਿਆ, ਹੋਰ ਤੁਸੀਂ ਕੇਸ ਦੇਖੋਗੇ? ਜੇ ਉਹ ਦੇਖ ਲਓ, ਤੇਰੇ ਤਾਏ ਦੇ ਪੋਤਾ ਹੋਇਆ ਸੀ, ਕੀ ਕੁਛ ਦਿੱਤਾ ਦੇਖ ਲਾ। ਲਾ ਉਹਨਾਂ ਦੇ ਪੱਖਾ ਪੱਖੇ ਚੱਲਦੇ ਸੀ, ਇਨਵਰਟਰਾਂ ਤੋਂ ਬਿਨਾਂ ਗੱਲ ਨਹੀਂ ਕਰੀ ਕਿ ਸਾਡਾ ਪੋਤਾ ਕਿ ਗਰਮੀ 'ਚ ਮਰੂਗਾ। ਇਨਵਰਟਰ ਵੀ ਲਿਆਈ ਆ ਉਹ ਅਗਲੀ। ਤੇ ਉਹ ਮ, ਮੈਂ ਕਿੰਨਾ ਕੁ ਉਹਨੂੰ ਕਹਿਤਾ, ਜੇ ਇੱਕ ਵਾਰੀ 'ਚ ਦੇ ਦੇਣਗੇ ਨਾ, ਉਹਨਾਂ ਕੋਲ ਸਭ ਕੁਛ ਹੈ, ਨੰਗ ਨਹੀਂ ਹੈਗੇ ਉਹ।
ਇੱਕ ਵਾਰੀ ਚ ਮਾਂ ਵਿਆਹ ਵੇਲੇ ਬਥੇਰਾ ਕੁਝ ਦੇਤਾ ਸੀਗਾ, ਕੀ ਕਸਰ ਛੱਡੀ ਸੀ ਉਹਨਾਂ ਨੇ? ਤੇ ਨਾਲੇ ਗੱਲ ਰਹੀ ਪੈਸਿਆਂ ਦੀ, ਫਿਰ ਪੈਸਿਆਂ ਨਾਲ ਕਿਹੜਾ ਵੱਡੇ ਹੋ ਜਾਂਗੇ? ਨਾਲੇ ਉਹਨਾਂ ਦੇ ਜਿਹੜੀ ਤਾਏ ਕਿਆਂ ਦੀ ਗੱਲ ਕਰਦੀ ਐ, ਅਗਲੇ ਆਪ ਦੇ ਕੇ ਗਏ ਸੀ, ਕੁਛ ਮੂੰਹੋਂ ਨਹੀਂ ਸੀ ਮੰਗਿਆ ਉਹਨਾਂ ਨੇ। ਜਿੰਨੀ ਕੁ ਗੁੰਜਾਇਸ਼ ਹੋਊ ਅਗਲਾ ਦੇ ਜੂਗਾ।
ਵੀ ਆਹੀ ਕੇਸ ਆ ਮੈਂ ਤਾਂ- ਮੇਰੀ ਗੱਲ ਸੁਣ, ਆਪਾਂ ਨੀ ਕੁੜੀ ਤੇ ਲਾ ਕੇ ਆਏ, ਕੁੜੀ ਤੇ ਲਾਏ ਨੀ ਤੈਂ?
ਆਪਾਂ ਉਹਦੀ ਸ਼ੌ ਮਰਜ਼ੀ ਨਾਲ ਲਾ ਕੇ ਆਏ ਆ, ਆਪਾਂ ਨੇ ਤਾਂ ਵੀ ਅਗਲੇ ਨੇ ਮੰਗਿਆ ਨਹੀਂ ਹੈਗੇ ਸੀ। ਤੇ ਨਾਲੇ ਰਹੀ ਗੱਲ, ਅਗਲਾ ਚਾਹੇ ਲੱਖ ਲਾਵੇ, ਚਾਹੇ ਦਸ ਹਜ਼ਾਰ ਲਾਵੇ, ਚਾਹੇ ਜਮਾ ਰੁਪਈਆ ਨਾ ਲਾਵੇ, ਆਪਾਂ ਕੀ ਲੈਣਾਗਾ? ਫਿਰ ਕਿਹੜਾ ਸਾਰੀ ਉਮਰ ਲਵਾ ਲਾਂਗੇ ਆਪਾਂ? ਕਰਨਾ ਤਾਂ ਆਖਰ ਨੂੰ ਆਪ ਨੂੰ ਹੀ ਪਊਗਾ।
ਵੀ ਉਹਨਾਂ ਤੋਂ ਮੇਰੀ ਗੱਲ ਸੁਣ, ਭਾਵਾਂ ਦੀ ਉਹ ਕਿੰਨੀ ਸੌਖੇ ਆ ਤੇ ਭਾਵਾਂ ਦੀ ਉਹ ਔਖੇ ਆ, ਜਾਪੇ ਵੇਲੇ ਤੇ ਉਹਨਾਂ ਤੋਂ ਸਰਿਆ ਨਹੀਂ, ਜਿਵੇਂ ਅਹ ਧੀ ਦਾ ਪਹਿਲਾਂ ਜਾਪਾ ਸੀ। ਮੈਂ ਤਾਂ ਉਹੀ ਗੱਲ ਨੂੰ ਫੁੱਲਾਂ ਵਾਂਗੂ ਰੱਖਿਆ, ਮੈਂ ਤਾਂ ਨੌ ਮਹੀਨੇ ਲੈ ਪੈਰ ਨਹੀਂ ਲਾਉਣ ਦਿੱਤਾ ਮੰਜੇ ਤੋਂ, ਤੇ ਮਾਂ ਨੇ ਇੱਕ ਦਿਨ ਨਹੀਂ ਸਰਿਆ ਵੀ ਲੈ ਮੈਂ ਚਾਰ ਦਿਨ ਕੇਸ ਹੀ ਕਰਾ ਦਿਆਂ। ਆਈ ਉਹ ਤੇ ਜਾਪੇ ਤੇ ਆਈ ਉੱਥੇ ਹਸਪਤਾਲ ਚ।
ਉਹ ਕਈ ਵਾਰੀ ਕਿਸੇ ਦੀ ਪਹੁੰਚ ਨਹੀਂ ਹੁੰਦੀ, ਨਹੀਂ ਗੁੰਜਾਇਸ਼ ਹੁੰਦੀ, ਆਪਾਂ ਫਿਰ ਅਗਲੇ ਨੂੰ ਸੂਲੀ ਕਿਉਂ ਚਾੜਨਾ ਹੈਗਾ, ਜਦੋਂ ਆਪਣੇ ਤਾਂ ਪਹਿਲਾਂ ਪਤਾ ਆਪਾਂ ਨੂੰ ਵੀ ਭਈ ਇੰਨੀ ਗੁੰਜਾਇਸ਼ ਵਾਲੇ ਨਹੀਂ ਹੈਗੇ, ਉੱਤੋਂ ਤੂੰ ਹੋਰ ਡਿਮਾਂਡ ਰੱਖੀ ਜਾਂਦੀ ਉਹਨਾਂ ਮੂਹਰੇ।
ਫਿਰ ਤੂੰ ਕਹੀ ਦੀ ਕੁਛ ਹੀ ਨਾ ਲੈ ਕੇ ਆਉਣੀ ਜਮਾ, ਮੈਂ ਜਿਹੜੇ ਦੇਣਾ ਨਾ ਆਪਦੇ ਘਰੋਂ ਹੀ ਦੇ ਦੂੰ ਸਭ ਕੁਛ, ਨਾ ਲੈ ਕੇ ਆਉਣ ਇੱਥੇ ਆ ਤਾਂ ਨਹੀਂ ਚਾਰ ਲੀਰਾਂ ਲੈ ਕੇ ਆ ਜਾਣਗੇ।
ਤੇ ਆਪਾਂ ਨੇ ਦੇਣਾ ਵੀ ਕੀ ਹੈ? ਤੂੰ ਬਸ ਕਲੇ ਲੋਕ ਦਿਖਾਵੇ ਚ ਯਕੀਨ ਰੱਖਦੀ ਆ ਮਾਂ ਵੀ ਲੋਕਾਂ ਨੂੰ ਦਿਖਾਵਾਂਗੇ ਆਪਾਂ।
ਪਤਾ ਨਹੀਂ ਉਹਨਾਂ ਦੀ ਨੂੰਹ ਤਾਂ ਇੰਨਾ ਕੁਛ ਲਿਆਈ ਆ ਤੇ ਇੰਨਾ ਜਾਪੇ ਚ ਦੇ ਕੇ ਗਏ ਨੇ ਜਦੋਂ ਮੁੰਡਾ ਹੋਇਆ। ਅਗਲੇ ਨੂੰ ਹੁੰਦਾ ਹੀ ਹੈ, ਜਿਹਦੇ ਪਹਿਲਾਂ ਜੀ ਮੁੰਡਾ ਹੋਇਆ, ਅਗਲੇ ਮੁੜ ਕੇ ਨਾ ਕੋਈ ਕੇਸ ਦੇਖੇ, ਨਾ ਕੋਈ ਕੁੜੀ ਡੀਕੇ, ਨਾ ਮੁੰਡਾ ਡੀਕੇ, ਆਹੀ ਵਾਰੀ ਦੇਣਾ ਅਗਲੇ।
ਕੋਈ ਲਾਲਚ ਤਾਂ ਨਹੀਂ ਫਿਰ ਮਾਂ, ਜੇ ਚੰਗਾ ਭਲਾ ਆਪਣੇ ਘਰੇ ਰੱਬ ਨੇ ਜਵਾਕ ਦੇਤਾ, ਆਪਾਂ ਨੂੰ ਹੋਰ ਕਿਹੜੀ ਚੀਜ਼ ਦੀ ਘਾਟ ਰਹਿ ਗਈ? ਸਾਰਾ ਕੁਝ ਹੈਗਾ ਆਪਣੇ ਕੋਲੇ, ਫਿਰ ਲੱਖ ਰੁਪਏ ਨਾਲ ਕਿਹੜਾ ਵੱਡੇ ਹੋ ਜਾਂਗੇ? ਪੈਸਾ ਤਾਂ ਕਹਿੰਦੇ ਹੱਥਾਂ ਦੀ ਮੈਲ ਹੁੰਦਾ, ਇਹ ਤਾਂ ਕਿਸੇ ਕੋਲੇ ਨਹੀਂ ਖੜਿਆ, ਆ ਚਾਰ ਦਿਨਾਂ 'ਚ ਲੱਗ ਜੂਗਾ।
ਫਿਰ ਉਹਨਾਂ ਨੇ ਕੋਈ ਤੈਨੂੰ ਜਾਪੇ ਵੇਲੇ ਤੈਨੂੰ ਫੋਨ ਤੇ ਕਿਹਾ ਵੀ ਚਾਰ ਰੁਪਈਏ ਅਸੀਂ ਲਾ ਦਈਏ, ਹੁਣ ਪੰਜੀਰੀ ਵੇਲੇ ਵੀ ਤੂੰ ਤਾਂ ਬਹੂ ਦਾ ਭਾਈ ਬਾਹਲੀ ਮਿਹਨਤੀ ਕਰਾਉਣ ਲੱਗ ਗਿਆ।
ਦੇਖ ਮਾਂ, ਮੈਂ ਤਾਂ ਰੱਬ ਲੱਗਦੀ ਗੱਲ ਕਰਦਾ ਹੁੰਦਾ, ਨਾ ਮੈਨੂੰ ਵੱਧ ਘੱਟ ਗੱਲ ਕਰਨ ਦੀ ਲੋੜ ਹੈਗੀ। ਮੈਂ ਤਾਂ ਜਿਹੜੀ ਗੱਲ ਤੈਨੂੰ ਕਹਿਣੀ ਸੀ ਕਹਿਤੀ, ਅਗਲੇ ਤੋਂ ਕੁਛ ਮੰਗਾਉਣ ਦੀ ਲੋੜ ਨਹੀਂ ਹੈਗੀ। ਜਿੰਨ ਜਿਹੜਾ ਕੁਛ ਅਗਲੇ ਲਾ ਜਾਣਗੇ ਬਸ ਠੀਕ ਹੈ, ਐਵੇਂ ਡਿਮਾਂਡਾਂ ਰੱਖੀ ਜਾਂਦੇ ਅਗਲੇ ਦੇ ਸਾਹਮਣੇ, ਅਗਲੇ ਨੂੰ ਵੀ ਜ਼ਿਆਦਾ ਘਰ ਲੋੜੀਦਾ।
ਲੋੜਾ ਪਤਾ ਇੱਕ ਮਿੰਟ 'ਚ ਬਸ ਇਕੱਲਾ ਵਾ ਚੁੱਲ੍ਹੇ ਕੋਲੇ ਗਈ ਨਹੀਂ ਤੇ ਮਿੰਟ 'ਚ ਕੰਨ ਭਰਤੇ, ਮਿੰਟ 'ਚ ਮਿਹੱਤੀ ਬਣ ਕੇ ਬਹਿ ਗਿਆ। ਐਂ ਤਾਂ ਗਾਹਾਂ ਉਹੀ ਗੱਲ ਵੀ ਚੰਗਾ ਭਲਾ ਨਾਰਮਲ ਕੇਸ ਹੋਇਆ, ਵੱਡਾ ਹੋਵੇ ਤਾਂ ਮੈਂ ਆਪ ਹੀ ਨਹੀਂ ਸੀ ਤਿੰਨ ਮਹੀਨੇ ਪੈਰ ਲਾਹੁਣ ਦਿੰਦੀ ਮੰਜੇ ਤੋਂ। ਉਹ ਤਾਂ ਹੁੰਦਾ ਭਾਈ ਇਹਦਾ ਤਾਂ ਆਪਰੇਸ਼ਨ ਵੱਡਾ ਹੋ ਗਿਆ। ਮੈਂ ਤਾਂ ਕੀ ਲੈਣਾ ਹੈਗਾ, ਉਹੀ ਗੱਲ ਇੱਥੇ ਨੱਕ ਬੁੱਲੇ ਸਰੀਕਾ ਹੀ ਆਪਣਾ ਕੱਢੂਗਾ ਵੀ ਕੁਛ ਨਹੀਂ ਦੇ ਕੇ ਗਏ, ਐ ਨਹੀਂ ਦੇ ਕੇ ਗਏ। ਚਲ ਕਰੀ ਜਾਣ ਜਿਵੇਂ ਕਰਨਾ ਨਹੀਂ ਮਰਜ਼ੀਆਂ ਕਰਦੇ ਹੈਗੇ।
ਮੰਮੀ, ਆ ਪ੍ਰਗਟ ਦੀ ਹੁੱਡੀ ਧੋਣ ਵਾਲੀ ਆ, ਇਹ ਵੀ ਧੋ ਦਿਓ।
ਸੱਚ ਉਰੇ ਮੇਰੀ ਗੱਲ ਸੁਣ ਕੁੜੇ।
ਹਾਂ ਮੰਮੀ।
ਤੈਨੂੰ ਮੈਂ ਤੇਰੇ ਜਦੋਂ ਤੁਹਾਡੇ ਘਰਦਿਆਂ ਵਾਸਤੇ ਪੰਜੀਰੀ ਵਾਸਤੇ ਆਖਿਆ ਸੀ, ਮੈਂ ਤੈਨੂੰ ਕੀ ਆਖਿਆ?
ਕੀ ਆਖਿਆ ਦਾ ਕੀ ਮਤਲਬ ਆ ਮੰਮੀ? ਕੀ ਹੋ ਗਿਆ?
ਮੁੰਡੇ ਦੇ ਭਰਤੇ ਕੰਨ ਤੈਂ?
ਮੰਮੀ, ਕੰਨ ਨਹੀਂ ਭਰੇ ਮੈਂ ਮੈਂ ਤਾਂ ਕੰਮ ਕਰੀ ਜਾਂਦੀ ਸੀ, ਉਹਨਾਂ ਨੇ ਆ ਕੇ ਮੈਨੂੰ ਪੁੱਛ ਲਿਆ, ਕਹਿੰਦੇ ਕੰਮ ਕਿਉਂ ਕਰਦੀ ਆ? ਮੈਂ ਕਿਹਾ ਮੰਮੀ ਨੂੰ ਔਖਾ ਹੋ ਜਾਂਦਾ ਕੰਮ ਨੂੰ। ਆਹ ਗੱਲ ਹੋਈ ਸੀ, ਉਹਨਾਂ ਨੇ ਤੁਹਾਨੂੰ ਆ ਕੇ ਕਹਿਤਾ।
ਪੰਜੀਰੀ ਵਾਲੀ ਆਖਿਆ ਸੀ ਨਾ ਮੈਂ ਤੈਨੂੰ ਵੀ ਪੰਜੀਰੀ 'ਚ ਉਹ ਇੰਨਾ ਕੁਛ ਦੇ ਕੇ ਜਾਣ, ਤੂੰ ਮਿੰਟ 'ਚ ਸਾਰੀਆਂ ਗੱਲਾਂ ਉਹਨੂੰ ਵੀ ਦੱਸਤੀਆਂ।
ਮੰਮੀ, ਫਿਰ ਮੇਰਾ ਤਾਂ ਫਰਜ਼ ਬਣਦਾ ਸੀ ਦੱਸਣ ਦਾ।
ਮੇਰੀ ਗੱਲ ਸੁਣ ਲੈ, ਜਿਉਂ ਤੈਨੂੰ ਦਿਨ ਟੱਪੇ ਸੀ ਕੀ ਕਰਿਆ ਸੀ ਉਹਨਾਂ ਨੇ? ਤੈਨੂੰ ਦਵਾਈ ਦਵਾਈ ਤੈਨੂੰ ਕਦੇ ਲੈ ਕੇ ਗਏ? ਸੱਤਵੇਂ ਮਹੀਨੇ ਨਹੀਂ ਬੋਲੇ, ਪੂਰੇ ਨਹੀਂ ਬੋਲੇ। ਮੈਂ ਕੇਸ ਫੇਰ ਵੀ ਕਰਾਤਾ, ਕੋਈ ਕੇਸ ਵੇਲੇ ਨੂੰ ਉਹਦਾ ਹਸਪਤਾਲ 'ਚ ਵੀ ਨਹੀਂ ਆ ਕੇ ਖੜੇ। ਹਜੇ ਉਹ ਮੁੰਡਾ ਮਿਹਨਤਾਂ ਕਰਾਉਂਦਾ, ਪਰ ਤੇ ਕੰਨ ਲਾ ਲਿਆ ਮੰਗਰ ਬਿੰਦ 'ਚ।
ਮੰਮੀ, ਮਗਰ ਲਾਉਣ ਵਾਲੀ ਕਿਹੜੀ ਗੱਲ ਆ? ਤੁਹਾਨੂੰ ਵੀ ਪਤਾ ਵੀ ਮੇਰੇ ਪੇਕੇ ਇੰਨੇ ਵਾਲੇ ਹੈ ਨਹੀਂਗੇ ਵੀ ਉਹ ਇੰਨਾ ਸਭ ਕੁਝ ਕਰਨ। ਠੀਕ ਆ, ਉਹ ਪੰਜੀਰੀ ਦੇ ਜਾਣਗੇ, ਪਰ ਹੁਣ ਜੇ ਤੁਸੀਂ ਕਹਿੰਦੇ ਵੀ ਲੱਖ ਦੋ।
ਪੰਜੀਰੀ ਦੀ ਵੀ ਲੋੜ ਨਹੀਂ, ਕੀ ਕਰਾਉਣਾ ਪੰਜੀਰੀਆਂ ਤੋਂ? ਆ ਲੈ ਕੇ ਦੋ ਸਿਰ ਘਿਓ ਆ ਵੜੂਗੀ। ਬੰਦੇ ਨੂੰ ਆਪ ਵੀ ਸੋਚੇ ਵੀ ਜੇ ਚਾਰ ਰੁਪਈਏ ਅਸੀਂ ਲਾਏ ਨਹੀਂ ਨਾ ਨੌ ਮਹੀਨਾ ਤੱਕ, ਮੇਰੇ ਪੋਤੇ ਦਾ ਮੈਨੂੰ ਤਾਂ ਮਨ ਮਨ ਚ ਆਇਆ ਨਹੀਂ, ਉਹ ਹਾਲ ਤਾਂ ਹੀ ਨਹੀਂ ਆਏ।
ਨਾਲੇ ਮੰਮੀ
ਹੱਕ ਨਹੀਂ ਸੀ ਉਹਨਾਂ ਨੂੰ ਦੇਖਣ ਦਾ? ਮੇਰੇ ਪੋਤੇ ਦਾ ਉਹਨਾਂ ਨੂੰ ਚਾਅ ਹੀ ਨਹੀਂ।
ਮੰਮੀ ਮੰਮੀ, ਚਾਅ ਤਾਂ ਬਹੁਤ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਬਸ ਮੰਮੀ ਠੀਕ ਨਹੀਂ ਹੈਗੇ, ਕੋਈ ਨਹੀਂ ਵੀਰਾ ਆਊਗਾ।
ਮੈਂ ਤਾਂ ਕਦੇ ਕੋਈ ਫੋਨ ਲਾਉਂਦੇ ਨਹੀਂ ਦੇਖੇ। ਵੀਰੇ ਦਾ ਵੀ ਨਹੀਂ ਟਾਈਮ ਲੱਗਿਆ। ਚੱਲ ਤੇਰੀ ਮਾਂ ਦਾ ਤਾਂ ਪੈਰ ਦੁਖਦਾ, ਵੀਰੇ ਦੇ ਤਾਂ ਨਹੀਂ ਪੈਰ ਦੁਖਦੇ?
ਨਹੀਂ, ਮੈਂ ਕਰਦੀ ਆ ਫੋਨ, ਵੀਰਾ ਅੱਜ ਹੀ ਆ ਜਾਊਗਾ, ਕੋਈ
ਹੁਣ ਤਾਂ ਫੋਨ ਕਰੇ ਤਾਂ ਜਿਹੋ ਜਿਹਾ ਬੰਦਾ ਆਇਆ ਤੇ ਜਿਹੋ ਜਿਹਾ ਨਾ ਆਇਆ।
ਨਹੀਂ। ਨਹੀਂ ਮੰਮੀ, ਕਿਹਾ ਸੀਗਾ ਵੀਰੇ ਨੇ।
ਕਿੱਥੇ ਉਹਨਾਂ ਦਾ ਆਪਦਾ ਹੱਕ ਸੀ? ਮੇਰਾ ਪੋਤਾ ਵੀਹ ਇੱਕੀ ਦਿਨਾਂ ਦਾ ਹੋ ਗਿਆ, ਅੱਜ ਤਾਈਂ ਕੋਈ ਦੇਖਣ ਨਹੀਂ ਆਇਆ।
ਮੰਮੀ, ਆਉਣਗੇ ਉਹ, ਐਂ ਦੱਸ ਤੁਸੀਂ ਕਾਹਤੋਂ ਕਰਦੇ ਹੋਗੇ? ਫਿਰ ਕੀ ਹੋ ਗਿਆ, ਨਹੀਂ ਟਾਈਮ ਲੱਗਿਆ ਹੈਗਾ ਉਹਨਾਂ ਦਾ।
ਚੱਲ ਬਸ ਉਹਨਾਂ ਨੂੰ ਕਹਿ ਦੀ ਲੋੜ ਹੀ ਨਹੀਂ ਨਾ ਮੈਨੂੰ ਪੰਜੀਰੀਆਂ ਦੀ ਲੋੜ ਹੈ, ਆਪੇ ਨਾਲੇ ਪੰਜ ਕਿਲੋ ਘਿਓ ਪੱਕਾ ਤੈਨੂੰ ਮੈਂ ਲਾ ਕੇ ਦਿਖਾਊਂ। ਹੁਣ ਕੀ ਕਰਾਉਣਾ ਪੰਜੀਰੀਆਂ ਤੋਂ? ਹੁਣ ਤਾਂ ਮੈਂ ਦਵਾਈਆਂ ਦਵਾਈਆਂ ਲਿਆਈ ਬੈਠੀ, ਮੈਂ ਲਾ ਲੂੰ ਆਪੀ।
ਨਹੀਂ ਨਹੀਂ, ਕੋਈ ਨਹੀਂ ਮੰਮੀ, ਮੈਂ ਫੋਨ ਕਰਦੀ ਹਾਂ।
ਹਾਂ, ਕੋਈ ਨਾ, ਕਿਸੇ ਨੂੰ ਲੋੜ ਨਹੀਂ ਫੋਨ ਕਰਨ ਦੀ।
ਲੈ ਲੱਗੀ ਲੂਤੀਆਂ ਲਾਤੀਆਂ ਕੰਨ ਭਰਤੇ, ਹਜੇ ਮੁੱਕਰਦੀ ਐ ਉਹ। ਉਹਨੂੰ ਮੁੰਡੇ ਨੂੰ ਕੀ ਪਤਾ ਲੱਗ ਗਿਆ, ਗੱਲਾਂ ਮੈਂ ਤੈਨੂੰ ਕਹੀਆਂ, ਮਿੰਟ ਜਾ ਕੇ ਉਹਨੇ ਮੈਨੂੰ ਵੀ ਕਹਿ ਗਿਆ। ਹਜੇ ਆਪ ਜਾਣੇ ਚਤਰ ਚਲਾਈਆਂ ਕਰਦੀ ਐ, ਕਾਹਨੂੰ ਪਤਾ ਲੱਗਦਾ। ਲੈ ਸਤਿ ਸ੍ਰੀ ਅਕਾਲ, ਹੋ ਠੀਕ ਆ ਪੁੱਤ?
ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ ਵਧੀਆ ਜੀ।
ਆ ਜਾਓ।
ਕਿੱਥੇ ਆ ਭੈਣ?
ਅੰਦਰ ਹੀ ਆ ਪੁੱਤ।
ਠੀਕ ਹੈ ਜੀ।
ਲੈ ਹੁਣ ਤਾਂ ਲੱਗਦਾ ਹੈ ਲ- ਵੱਡੇ ਵੱਡੇ ਭਰ ਲਿਆ ਲਿਫਾਫੇ ਹੈ ਆ, ਦੋ ਲੱਖ ਰੁਪਈਆ ਲਿਆਇਆ ਹੁਣ, ਵਧੀਆ ਹੋ ਗਿਆ। ਕੁੜੇ ਨੇਹਾ,
ਹਾਂ ਮੰਮੀ।
ਆ ਜਾ ਬਾਹਰ ਹੀ ਆ ਜਾ ਵੀਰ।
ਆ ਜਾ ਆ ਜਾ।
ਹੋਰ ਬਾਈ ਜੀ ਕਿਵੇਂ ਹੋ?
ਕੀ ਹਾਲ ਹੈ?
ਠੀਕ ਹੈ ਜੀ।
ਬਹਿ ਜਾ। ਨੇਹਾ ਨੂੰ ਆਵਾਜ਼ ਮਾਰ ਲਿਆਉਂਦੀ ਮਾਂ।
ਪਤਾ ਨਹੀਂ ਉਹ ਮੈਨੂੰ ਲੱਗਦਾ ਉੱਥੇ ਅੰਦਰ ਉਹ ਮੁੰਡਾ ਰੋਣ ਲੱਗ ਗਿਆ ਸੀਗਾ, ਪਤਾ ਨਹੀਂ ਉਹਨੂੰ ਦੇਖਣ ਲੱਗ ਗਈ।
ਅੱਛਾ।
ਹੋਰ ਠੀਕ ਹੋ ਬਾਈ?
ਹਾਂ ਵਧੀਆ ਵਧੀਆ, ਠੀਕ ਹੈ।
ਠੰਡ ਤੋਂ ਬਚੇ ਹੋ?
ਤੂੰ ਹਾਂ ਠੀਕ ਆ। ਹੋਰ ਘਰ ਪਰਿਵਾਰ ਕਿਵੇਂ ਆ ਸਾਰੇ?
ਠੀਕ ਹੈ ਜੀ, ਸਾਰੇ ਵਧੀਆ ਨੇ, ਤੁਸੀਂ ਦੱਸੋ?
ਚਲੋ ਚੰਗੀ ਗੱਲ, ਵਧੀਆ।
ਹੋਰ ਤੇਰੀ ਮੰਮੀ ਠੀਕ ਹੈ?
ਹਾਂਜੀ ਹਾਂਜੀ ਵਧੀਆ ਨੇ।
ਤੇ ਫਿਰ ਗਿੱਟਾ ਕਿਵੇਂ ਆ ਹੁਣ?
ਉਵੇਂ ਹੀ ਹੈ ਜੀ, ਲੋਟ ਆਇਆ ਨਹੀਂ ਜੀ।
ਹਜੇ ਲੋਟ ਨਹੀਂ? ਅਕਸਰਾ ਉਕਸਰਾ ਕਰਾ ਕੇ ਦੇਖ ਲੈਂਦੇ, ਕੋਈ ਹੱਡੀ ਹੁੱਡੀ ਨਾ ਕਰੈਂਕ ਹੋ ਗਈ ਹੋਵੇ।
ਹੱਡੀ ਕਰੈਂਕ ਆ ਜੀ।
ਅੱਛਾ।
ਹਾਂਜੀ, ਐਕਸਰਾ ਕਰਾਇਆ ਸੀਗਾ।
ਕਿਸੇ ਵਧੀਆ ਡਾਕਟਰ ਨੂੰ ਦਿਖਾ ਲੈਣਾ ਸੀਗਾ ਹੁਣ, ਬਾਕੀ ਤੇਰੇ ਮੌਸਮ ਠੰਡ ਵਾਲਾ ਹੈਗਾ।
ਡਾਕਟਰ ਨੂੰ ਤਾਂ ਵਧੀਆ ਨੂੰ ਦਿਖਾਇਆ ਜੀ, ਤੇ ਤੁਹਾਨੂੰ ਪਤਾ ਕੇਰਾਂ ਸੱਟ ਲੱਗ ਜੇ ਫਿਰ ਹੌਲੀ ਹੌਲੀ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ ਵੀਰੇ, ਲੈ ਪਾਣੀ। ਹੋਰ ਵੀਰੇ, ਮੰਮੀ ਠੀਕ ਸੀ?
ਹਾਂ ਹਾਂ ਵਧੀਆ ਸੀ ਸਾਰੇ।
ਮੁੰਡਾ ਸੌਂ ਗਿਆ?
ਹਾਂਜੀ ਮੰਮੀ, ਸੌਂ ਗਿਆ ਉਹ, ਬਾਹਲਾ ਰੋਈ ਜਾਂਦਾ ਸੀ ਪਹਿਲਾਂ।
ਹੂੰ।
ਠੰਡ ਤੋਂ ਬਚੇ ਹੋ?
ਹਾਂ ਵੀਰੇ, ਬਸ ਹਲੇ ਤੱਕ ਤਾਂ ਬਚੇ ਹੋਏ ਆ, ਬਾਕੀ ਅੱਗੇ ਹਲੇ ਪਤਾ ਨਹੀਂ ਕੁਛ।
ਚਲੋ ਚੰਗੀ ਗੱਲ ਹੈ। ਤੇ ਆਹ ਸਮਾਨ ਰੱਖ ਦਿਓ ਅੰਦਰ, ਕਾਤਾ ਡੱਬਾ ਗਾ, ਤੇ ਆਹ ਸੂਟ ਨੇਗੇ ਪੰਜ, ਇਹ ਰੱਖ ਲਓ, ਤੇ ਆਹ ਪੰਜੀਰੀ ਹੈ।
ਅੱਛਾ।
ਹਾਂ, ਜੋ ਪੰਜੀਰੀ ਲਿਆਏ ਸੀ, ਆਹ ਸੂਟਾਂ ਦਾ ਦੱਸ ਕੀ ਕਰਨਾ ਸੀਗਾ ਭੈਣੇ?
ਪ-
ਉਹ ਭਾਈ ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦਾ, ਘਰ ਬਾਰ ਚੱਲੀ ਜਾਂਦੇ ਰਹਿੰਦੇ ਆ।
ਹਮ, ਸਹੀ ਗੱਲ ਆ।
ਪੰਜ ਸੂਟ?
ਹਾਂਜੀ ਮਾਸੀ।
ਤੇ ਫਿਰ ਹੋਰ ਸਮਾਨ?
ਹੋਰ ਸਮਾਨ ਮਾਂ ਕੀ?
ਕਿਉਂ ਹੋਰ ਸਮਾਨ ਨਹੀਂ ਚਾਹੀਦਾ ਸੀ ਕੋਈ? ਕੋਈ ਟੂਮ ਟਾਕੀ, ਕੋਈ ਸਾਗਲੇ ਮੁੰਡੇ ਨੂੰ ਕੁਛ ਤਾਂ ਚਾਹੀਦਾ ਹੀ ਹੈ।
ਲੈ ਮਾਂ ਕੀ ਕਰਾਉਣਾ ਗਾ, ਪੰਜੀਰੀ ਲੈ ਕੇ ਆ ਗਏ। ਜਵਾਕ ਦਾ ਗਾਹਾਂ ਕੀ ਹੁੰਦਾ ਹੈਗਾ? ਨੇਹਾ ਵਾਸਤੇ ਪੰਜੀਰੀ ਲੈ ਕੇ ਆਇਆ, ਇਹ ਕਿੱਥੇ ਲਿਖਿਆ ਹੈਗਾ ਵੀ ਨਾਲ ਟੂਮਾ ਵੀ ਲੈ ਕੇ ਆਉਂਦੇ ਹੁੰਦੇ ਆ?
ਅੱਛਾ, ਫਿਰ ਇਹਨਾਂ ਤੋਂ ਵੀ ਸਰ ਜਾਂਦਾ ਲੀਰਾ ਮਿਣਾ ਪੰਜ ਲਈ। ਮੈਨੂੰ ਕਿਹੜਾ ਮੈਂ ਪੰਜ ਸੂਟ ਸਰਦੇ ਨਹੀਂ ਸੀ, ਇਹ ਤਾਂ ਮੈਂ ਹੀ ਲਿਆ ਦਿੰਦੀ ਬਥੇਰਾ। ਵੀ ਇਹੋ ਜਿਹੇ ਸੂਟਾਂ ਨੂੰ ਤਾਂ ਨਾ ਮੇਰੇ ਲੱਗ ਹੀ ਨਹੀਂ ਸਿਆਣਦੇ।
ਚਲੋ ਮੰਮੀ ਜੀ, ਕੋਈ ਗੱਲ ਨਹੀਂ।
ਉਹ ਮਾਂ ਇਹ ਤਾਂ ਇੱਕ ਸ਼ਗਨ ਹੁੰਦਾ ਹੈਗਾ।
ਸ਼ਗਨ ਵੀ ਹੁੰਦਾ ਹੈ। ਕੋਈ ਮਾੜਾ ਮੋਟਾ ਕੋਈ ਅਗਲਾ ਆਨਾ ਦੋ ਨੀ, ਕੋਈ ਜਵਾਕ ਨੂੰ ਸਗਲੇ ਤਾਂ ਹੁੰਦੇ ਸੇਕਣ ਨੂੰ।
ਉਹ ਕੋਈ ਨਾ, ਜਵਾਕ ਨੇ ਕਿਹੜਾ ਸੁਰਤ ਹੈਗੀ ਹਜੇ, ਜਿਹੜਾ
ਅੱਛਾ,
ਉਹ ਮਾਸੀ ਜੀ, ਮਾਤਾ ਕਹਿੰਦੀ ਕਹਿੰਦੀ ਮੈਂ ਕਹਿੰਦੀ ਜਦੋਂ ਮੈਂ ਠੀਕ ਹੋ ਗਈ ਨਾ, ਉਦੋਂ ਮੈਂ ਆਪੇ ਲੈ ਜੂਗੀ।
ਵੱਡਾ ਹੋਊਗਾ ਸਾਰੀ ਉਮਰ ਆਪਦੇ ਨਾਨਕੇ ਹੀ ਜਾਣਾ ਹੈਗਾ।
ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਲੈ ਜਾਓ।
ਮੇਰੀ ਗੱਲ ਸੁਣ, ਜਿਹੜੀ ਸਮਾਨ ਹੁੰਦਾ ਨਾ ਪੰਜੀਰੀ ਨਾਲ ਹੀ ਹੁੰਦਾ ਹੈ। ਮੈਂ ਕਿਹੜਾ ਪੁੱਤ ਨ- ਕੋਈ ਕਾਰਜ ਵਿਹਾਰ ਕਰੇ ਨਹੀਂ। ਮੈਂ ਧੀ ਵਿਆਹੀ ਸੀ, ਮੇਰੀ ਧੀ ਕੋਲੇ ਪੁੱਤ ਹੋਇਆ, ਮੈਂ ਦੇਸ਼ ਦਾ ਸਮਾਨ ਲੈ ਕੇ ਗਈ ਤੇ ਤੂੰ ਤਾਂ ਖਾਲੀ ਲੀੜੇ ਫੜਾ ਤੇ ਮਾਂ ਨੇ। ਫਿਰ ਇੰਨੀ ਕੀ ਬਸ ਅਹ, ਪਤਾ ਹੈ ਮਾਂ ਨੂੰ।
ਮੰਮੀ ਜੀ, ਆਪਾਂ ਇਹ ਗੱਲ ਫੇਰ ਕਰ ਲਾਂਗੇ, ਕੋਈ ਗੱਲ ਨਹੀਂ।
ਕਰ ਲਈ ਫੇਰ ਕਰ ਲਈ ਨਾ, ਹੁਣ ਫੇਰ ਕਰਨ ਨੂੰ ਕੀ ਕੋਈ ਮਗਰ ਕੋਈ ਕੋਈ ਚੌਟ ਰਹੇਗੀ। ਆ ਵੀ ਚੱਲ ਲੀਰਾਂ ਵੀ ਬੰਦ, ਕੋਈ ਅਮ, ਲੋੜ ਨਹੀਂ ਸੀਗੀ, ਸਭ ਕੁਛ ਮੈਂ ਤਾਂ ਘਰੋਂ ਹੀ ਕਰ ਦਿੰਦੀ, ਮੈਨੂੰ ਨਹੀਂ ਪਤਾ ਸੀ ਇਹੋ ਜਿਹੀਆਂ ਪੰਜੀਰੀਆਂ ਤਾਂ ਮੈਂ ਉਹੀ ਗੱਲ ਤੈਨੂੰ ਦਸ ਵਾਰੀ ਰਲਾ ਕੇ ਦੇ ਦਿੰਦੀ।
ਮਾਸੀ ਦੇਖੋ, ਇੱਕ ਤਾਂ ਨਾ ਮਾਤਾ ਦੇ ਸੱਟ ਵੱਜ ਗਈ, ਬਾਕੀ ਤੁਹਾਨੂੰ ਪਤਾ ਘਰ ਦੇ ਹਾਲਾਤ, ਜਿੰਨਾ ਕੁ ਸਾਥੋਂ ਸਰਿਆ ਉਨਾ ਕੁ ਅਸੀਂ ਕਰ ਲਏ। ਬਾਕੀ ਕੋਈ ਗੱਲ ਨਹੀਂ, ਅੱਗੇ ਕੋਈ ਵਿਹਾਰ ਤਿਉਹਾਰ ਹੋਇਆ ਉਦੋਂ ਕਰ ਦਾਂਗੇ ਅਸੀਂ।
ਅੱਗੇ ਵਿਆਹ ਤਿਉਹਾਰ ਹੁਣ ਕੀ ਆਊਗਾ? ਵਿਆਹ ਤਿਉਹਾਰ ਤਾਂ ਅਮ, ਆਹ ਸੋਹਣੇ ਲੱਗਦੇ। ਹੁਣ ਮੈਂ ਕੱਲੇ ਲੀੜੇ ਕੀ ਦਿਖਾਊਂ ਸਰੀਕੇ ਨੂੰ ਮੇਰੇ ਨੂੰ? ਮੈਂ ਕੋਈ ਕੱਪੜੇ ਲੀੜੇ ਨਹੀਂ ਦਿਖਾਉਂਦੀ, ਜਦੋਂ ਵਿੱਚ ਤਾਂ ਇਹਦੇ ਕੁਛ ਆਏ ਨਹੀਂ। ਪੰਜ ਸੂਟ ਧਰ ਲਿਆ ਆ, ਚੱਲ ਬਸ ਨਿਬੜ ਗਿਆ। ਪੰਜੀਰੀ ਦੇਤੀ, ਖਾਨੀਆਂ 'ਚ ਸੇਰ ਹੈ ਕਿ ਦੋ ਸੇਰ ਹੈ।
ਉਹ ਕਿਉਂ ਮਾਂ, ਬਸ ਵੀ ਕਰ ਹੁਣ, ਕੋਈ ਬੈਠਾ ਉੱਠਿਆ ਵੀ ਦੇਖ ਲਿਆ ਕਰ।
ਬਹਿ ਜਾ ਬਹਿ ਜਾ, ਬਾਹਲਾ ਮਿਹਨਤ ਕਰਾਉਂਦਾ ਮੁੰਡਿਆਂ ਨਾਲ। ਦੇਖ ਕੋਈ ਆਹ ਅਹ, ਆਹ ਲੀੜੇ ਨੇ, ਆਹ ਦੇਖ ਲੈ, ਬਸ ਚੱਕ ਲੈ। ਤੇ ਆਹ ਪੀਪਾ ਵਿਹੜੇ 'ਚ ਠੋਕੂ। ਇਹੋ ਜੀ ਪੰਜੀਰੀ ਤਾਂ ਨਾ ਮੈਂ ਇੱਕ ਪੰਜ ਮਿੰਟਾਂ 'ਚ ਲਾ ਦੂੰ, ਖਾਣੀ ਸੇਰ ਹੈ, ਖਾਣੀ ਦੋ ਸੇਰ ਹੈ, ਮੈਂ ਵੀ ਇਹਦੇ ਵਿਹੜੇ 'ਚ ਠੋਕੂ।
ਵੀਰੇ, ਕੋਈ ਗੱਲ ਨਹੀਂ, ਤੁਸੀਂ ਮੰਮੀ ਦੀ ਗੱਲ ਦਾ ਨਾ ਗੁੱਸਾ ਨਾ ਕਰਿਓ। ਉਹ ਨਾ
ਉਹ ਕੋਈ ਗੱਲ ਨਹੀਂ ਭੈਣੇ, ਗੁੱਸਾ ਤਾਂ ਕਾਹਦਾ ਕਰਨਾ।
ਗੁੱਸੇ 'ਚ ਬੋਲ ਗਏ ਉਹ ਤੇ ਚਲ ਕੋਈ ਨਹੀਂ, ਮੈਂ ਚਾਹ ਬਣਾਉਣੀ ਹੈ ਵੀਰੇ, ਕੋਈ ਨੀ, ਤੁਸੀਂ ਚਾਹ ਪੀ ਕੇ ਜਾਇਓ।
ਉਹ ਨਾ ਨਾ ਭੈਣੇ, ਚਾਹ ਤਾਂ ਤੇਰੀ ਸੱਸ ਨੇ ਪਿਆਤੀ, ਨਾਲੇ ਉਹਦੀ ਤਾਂ ਕੋਈ ਗਲਤੀ ਨਹੀਂ, ਗਲਤੀ ਤਾਂ ਸਾਰੀ ਸਾਡੀ ਹੈ ਜਿਹੜਾ ਉਹਦੀ ਰੱਖੀ ਹੋਈ ਡਿਮਾਂਡ ਅਸੀਂ ਪੂਰੀ ਨਹੀਂ ਕਰ ਸਕੇ।
ਉਹ ਨਾ ਨਾ ਬਈ, ਗਲਤੀ ਤੇਰੀ ਨਹੀਂ ਹੈਗੀ, ਗਲਤੀ ਤਾਂ ਮੇਰੀ ਹੈ। ਜਦੋਂ ਨੇਹਾ ਨੇ ਮੈਨੂੰ ਆਹ ਗੱਲ ਦੱਸੀ ਸੀ ਨਾ, ਮਨਾ ਤਾਂ ਮੈਂ ਹੀ ਕਰਿਆ ਸੀ ਨੇਹਾ ਨੂੰ ਵੀ ਤੂੰ ਸਣੀ ਤੋਂ ਇਹੋ ਜਿਹੀ ਕੋਈ ਚੀਜ਼ ਨਹੀਂ ਮੰਗਾਉਣੀ।
ਤੁਹਾਡੀ ਮਾਂ ਦੀ ਇਹ ਡਿਮਾਂਡ ਪੂਰੀ ਕਰ ਦਿੰਦੇ ਨਾ, ਆਹ ਦਿਨ ਨਹੀਂ ਦੇਖਣਾ ਪੈਂਦਾ ਸੀਗਾ। ਚੱਲ ਠੀਕ ਹੈ ਬਾਈ, ਮੈਂ ਚੱਲਿਆ।
ਦੇਖ ਲਓ ਤੁਸੀਂ, ਮੈਂ ਤੁਹਾਨੂੰ ਕਹਿੰਦੀ ਸੀ ਨਾ, ਉਹੀ ਗੱਲ ਹੋ ਗਈ। ਪਰ ਅੱਜ ਜਿਹੜਾ ਕੁਝ ਵੀ ਹੋਇਆ ਨਾ, ਇਹ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਿਆ। ਮੇਰੇ ਭਰਾ ਦੀ ਕਿੰਨੀ ਬੇਇੱਜ਼ਤੀ ਕੀਤੀ ਆ ਮੰਮੀ ਨੇ।
ਕੀ ਕਰਦਾ ਨੇਹਾ, ਤੇਰੇ ਸਾਹਮਣੇ ਆ। ਮਾਂ ਨੇ ਜਿਹੜਾ ਕੁਝ ਕੀਤਾ ਹੈ, ਗਲਤ ਕੀਤਾ ਹੈ। ਪਰ ਹੁਣ ਪਛਤਾਉਣ ਦਾ ਵੀ ਕੀ ਫਾਇਦਾ, ਹੁਣ ਜਦੋਂ ਘਰੇ ਆਏ ਨੂੰ ਮੋੜਤਾ।
ਪਤਾ ਨਹੀਂ ਮੇਰੀ ਮੰਮੀ ਕੀ ਸੋਚੂਗੀ ਘਰੇ, ਦੱਸ ਕੀ ਕਹੂਗਾ ਵੀਰਾ?